ਲਓ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ? ਸੋ ਅਜ ਦੇ ਵਲੌਗ ਦੀ ਸ਼ੁਰੂਆਤ ਮੋਟਰ ਦੇ ਉੱਤੇ ਅਸੀਂ ਕਰਤੀ ਆ। ਸੋ ਆਹ ਰੀਪਰ ਤੁਹਾਡਾ ਆ? Very good.
ਕਿਹ ਘੁੰਗੜੀ ਦਾ ਵਾ? ਹੈਂ?
ਮੋਟਰ ਦੇ ਉੱਤੇ ਆ ਗਏ ਆ। ਕਣਕਾਂ ਦਾ ਦੌਰ ਚੱਲ ਰਿਹਾ ਪੂਰਾ ਘੁੰਮ ਘੁਮਾ ਕੇ, ਤੇ ਸਾਡੇ ਅਜੇ ਕੰਬਾਈਨ ਨਹੀਂ ਲੱਗੀ ਤੇ ਅਸੀਂ ਉਹਦੇ ਚੱਕਰ 'ਚ ਘੁੰਮ ਰਹੇ ਆ ਤੇ ਹਵਾ ਬਹੁਤ ਵਗ ਰਹੀ ਆ। ਸਤਿ ਸ੍ਰੀ ਅਕਾਲ ਆ ਸਾਰਿਆਂ ਨੂੰ। ਤੇ ਬਸ ਕੰਬਾਈਨ ਦੀ ਦੌੜ 'ਚ ਲੱਗੇ ਆ, ਕਰਦੇ ਗੱਲਬਾਤ ਅਗਲੀ। ਉਧਰ ਸਾਬੀ ਦਾ ਚਾਚਾ ਲੱਗਾ ਤੇ ਸਾਬੀ ਤੇ ਨਿਬੜ ਗਿਆ ਕੱਲ੍ਹ ਪਰਸੋਂ ਦਾ ਵਢਾ ਕੇ। ਸੋ ਅਸੀਂ ਅਜੇ ਔਨ the ਵੇ ਹੀ ਆ ਕੰਮ। ਸੋ ਅੱਜ ਚੱਲੂ ਕੰਮ, ਜੇ ਤੇ ਲੱਗ ਪਈ ਤੇ ਫਿਰ ਵਢਾ ਕੇ ਪਰੇ ਮਾਰਨਾ ਆ। ਸੋ ਅੱਜ ਦਾ ਵਲੌਗ ਖੇਤਾਂ ਤੋਂ ਸ਼ੁਰੂ ਆ। ਸੋ ਅਗਲੀ ਗੱਲਬਾਤ ਜੋ ਵੀ ਹੁੰਦੀ ਆ ਤੁਹਾਨੂੰ ਦੱਸਦੇ ਆ ਜੀ। ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਜਾਨਾ ਤੂੰ?
ਹਾਂ ਜੀ।
ਸਾਬੀ ਤੇ ਹੋ ਗਿਆ ਵਿਹਲਾ।
ਉਹ ਸਕੂਲ ਆਂਦਾ ਨਾ, ਸਕੂਲ ਤੋਂ ਤੁਸੀਂ ਇੱਧਰ ਨੂੰ ਹੋ ਜਾਓ ਸੱਜੇ ਨੂੰ।
ਸੱਜੇ, ਸੱਜੇ, ਸੱਜੇ।
ਸੱਜੇ ਜਾ ਕੇ ਖੱਬੇ।
ਸੱਜੇ ਜੀ, ਸੱਜੇ ਜਾ ਕੇ ਖੱਬੇ ਚੜ੍ਹ ਜੀਂ ਤੇ ਸਿੱਧੇ ਚੱਲ ਜੀਂ।
ਸਿੱਧੇ ਚੱਲ ਜੀਂ ਦਰਿਆ ਨੂੰ।
ਇੱਥੇ ਨਾ ਵਾਪਸ ਹੋਈਂ ਗਾ।
ਉਹ ਚੱਲ ਪਏ ਇੱਥੇ, ਹੁਣ ਕੀ ਕਰਨਾ, ਚੱਲੀਏ ਕਿਸੇ ਪਾਸੇ ਜਾਂ ਫਿਰ ਮੰਜਾ ਕੱਢ ਲਓ। ਉਹ ਚੱਲ ਯਾਰ ਉੱਠ। ਕੀ ਕਹਿਣ ਲੱਗੇ ਤੁਸੀਂ?
ਰੱਬ ਦੇ ਸਮਾਨ ਸਾਨੂੰ ਕਹਿਣ
ਇਹ ਕਹਿੰਦੇ ਸਕੂਲੇ ਗਾਣਾ ਗਾਇਆ ਕਰ ਧਾਮੀ ਸਾਹਿਬ ਨੇ। ਉਹ ਜੂੜੀ ਕਰਕੇ ਏਦਾਂ ਪਹਿਲੇ ਪਤਾ ਕੀ ਕਰੇ ਸੀ?
ਇਹ ਦਾਸ ਦੀ, ਮੈਂ ਤੁਹਾਨੂੰ ਦੱਸਦਾ ਪਹਿਲਾਂ, ਇਹ ਦਾਸ ਦੀ ਗੱਲ ਦੱਸ ਰਹੇ ਆ ਉਹਨਾਂ ਸਮੇਂ ਦੀ, ਸਕੂਲ ਵੇਲਿਆਂ ਦੀ। ਦੱਸੋ ਸਰ।
ਏਦਾਂ ਮਾਈਕ ਅੱਗੇ ਕਰਕੇ ਨਾ, ਏਦਾਂ ਏਦਾਂ ਹੱਥ ਮਾਰ ਕੇ।
ਏਦਾਂ ਥੋੜ੍ਹੀ, ਏਦਾਂ ਥੋੜ੍ਹੀ, ਏਦਾਂ ਮਾਰਿਆ ਰੱਖਿਆ ਤੇ ਏਦਾਂ ਨਾਲ ਈ।
ਉਹ ਨਹੀਂ, ਸਾਰਾ ਉਦੋਂ ਸਟੈਂਡ 'ਚ ਲੱਗਾ ਸੀ ਏਦਾਂ।
ਰੱਬ ਦੇ ਸਮਾਨ ਸਾਨੂੰ ਕਹਿਣ ਵਾਲੀਏ, ਏਦਾਂ ਈ ਪੂਰਾ ਕਰ। ਰੱਬ ਤੇ ਬਾਅਦ ਚ ਲੱਗਦਾ ਜੈ ਹਿੰਦ, ਉੱਥੇ ਹਾਸਾ ਪੈ ਗਿਆ, ਭੈਣ ਦਾ ਏਡਾ ਦੇਸ਼ ਭਗਤੀ ਦਾ ਗਾਣਾ ਗਾ ਗਿਆ, ਕਹਿੰਦੇ ਜੈ ਹਿੰਦ। ਹੈਂ? ਤੇ ਫੇਰ ਉਹ ਬੜਾ ਮਸ਼ਹੂਰ ਹੁੰਦਾ ਸੀ ਗਾਣਾ ਜਿਹੜਾ, ਉਹ ਕੁਲਵਿੰਦਰ ਢਿੱਲੋਂ ਦਾ ਨਹੀਂ ਹੁੰਦਾ ਸੀ?
ਇਹ ਕਿਹੜਾ, ਕਿਹੜਾ, ਕਿਹੜਾ?
ਉਹ ਕਾਲਜੀ ਕੁੜੀਆਂ ਸਿੰਘ ਵਾਲੀ ਪੂਰਾ ਏਦਾਂ, ਉਹ ਉੱਥੇ ਨਹੀਂ ਪੜੀ ਤੂੰ ਏਦਾਂ ਪੂਰੀ ਫੀਲਿੰਗ ਥੱਲੇ ਪਾਇਆ, ਆਪਾਂ ਕੋਈ ਬੰਦਾ ਛੱਡ ਦੇ ਫੀਲਿੰਗ। ਹੈਂ? ਇਹ ਪੂਰੀ ਓਏ।
ਸਾਬੀ, ਉਹ ਦੱਸ ਜਿਹੜਾ ਏਦਾਂ ਉਹ ਗੋਲੀਆਂ ਮਿੱਤਰਾਂ ਨੂੰ ਕਿੱਦਾਂ?
ਪਤਾ ਨਹੀਂ ਤਾਂ ਮਿੱਤਰਾਂ ਨੂੰ ਪਿਆ ਭੂਆ ਨੇ ਤੇਰੇ ਕਿੱਦਾਂ?
ਬੈਕ ਕਰਕੇ ਨਾ ਉਧਰੋਂ ਮੋੜ ਕੇ ਰੋਡ ਦੇ ਉੱਤੋਂ ਟਰਾਲੀ ਫੇਰ ਇੱਧਰ ਲਿਆਂਦੀ ਆ ਤੇ ਤਾਇਆ ਗਾਲਾਂ ਕੱਢਣ ਡਿਆ ਰਾਣੇ ਨੂੰ। ਇਹ ਰਾਣੇ ਦੀ ਮੋਟਰ ਬੜੀ ਟਿਕਾਣੇ ਤੇ ਰੋਡ ਦੇ ਉੱਤੇ ਆ। ਡੇਰੀ ਡੂਰੀ ਦਾ ਕੰਮ ਕਰਾਉਣਾ ਹੁਣ ਇਹਦਾ ਸ਼ੁਰੂ ਆਪਾਂ। ਤੇ ਮੈਂ ਕਹਿੰਦਾ ਦੁਪਹਿਰ ਪਤਾ ਨਹੀਂ ਲੱਗਣ ਦੀ ਵੀ ਦੁਪਹਿਰ ਹੈਗੀ ਆ ਜਾਂ ਨਹੀਂ ਹੈਗੀ, ਇੰਨੀ ਵਧੀਆ ਛਾਂ ਆ। ਓ ਤੇਰੀ ਭੈਣ।
ਚਾਹ ਲੈਣ ਆਏ ਆ ਬੰਦਿਆਂ ਲਈ ਤੇ ਚਾਹ ਬਣ ਰਹੀ ਆ। ਤੇ ਮੰਮੀ, ਨਾਲੇ ਤੁਹਾਡੀ ਆਹ ਜਿਹੜੀ ਤੁਸੀਂ ਬਣਾਈ ਨਹੀਂ ਉਹ ਕੀ ਬਰਫੀ ਜੀ?
ਆਹੋ।
ਮੈਂ ਕਿਹਾ ਸਾਨੂੰ ਉਹਦੀ ਰੈਸਪੀ ਦੱਸੋ ਕਿੱਦਾਂ ਬਣਾਈ ਆ। ਕਿਸੇ ਦਿਨ ਬਣਾ ਕੇ ਦੱਸੋ ਫਿਰ, ਹੈਂ?
ਕੋਈ ਨਹੀਂ, ਦੱਸਦੇ ਆ। ਨਹੀਂ, ਆਹ ਚਾਹ ਦੀ ਸੇਵਾ ਮੈਨੂੰ ਲਾ ਛੱਡੀ ਆ ਵੀ ਜਿੰਨੇ ਪਿੰਡ ਦੀ ਕਣਕ ਨਿਕਲਣੀ ਆ, ਕੱਲ੍ਹ ਵੀ ਖੜੀ ਤੇ ਅੱਜ ਫੇਰ ਜਾਣੀ।
ਇਹ ਜਿਹੜੇ ਨਾ ਇਹ ਦਲੇਰ ਬੰਦਿਆਂ ਨੂੰ ਮੌਕੇ ਮਿਲਦੇ ਆ ਤੇ ਨਾਲੇ ਇਹਨਾਂ ਚੀਜ਼ਾਂ ਤੋਂ ਖੁਸ਼ ਹੋਣਾ ਚਾਹੀਦਾ ਵੀ ਮਹਾਰਾਜ ਤੰਦਰੁਸਤੀ ਦਵੇ, ਇਹ ਚੀਜ਼ਾਂ ਬਣਦੀਆਂ ਰਹਿੰਦੀਆਂ ਕੋਈ।
ਉਹ ਤਾਂ ਮੈਨੂੰ ਖੁਸ਼ੀ ਹੁੰਦੀ ਹੈ, ਚਲੋ ਕੋਈ ਗੱਲ ਨਹੀਂ, ਲੋਕੀ ਮਰ ਜਾਂਦੇ ਓਦਾਂ ਚਾਹ ਦੇਣ ਲੱਗੇ ਵਿਚਾਰੇ।
ਸਹੀ ਗੱਲ ਆ।
ਪਰਦੇਸੀ ਹੁੰਦੇ ਵਿਚਾਰੇ, ਇਹਨਾਂ ਨੂੰ ਕੋਈ ਗੱਲ ਨਹੀਂ, ਚਾਹ ਦੀ ਤਾਂ ਕੋਈ ਗੱਲ ਹੀ ਨਹੀਂ।
ਚਾਹ ਬਣ ਰਹੀ ਹੈ ਪਤੀਲੀ ਦੇ ਵਿੱਚ ਤੇ ਪੰਜ ਸੱਤ ਕੱਪ ਬਣ ਗਏ ਆ। ਤੇ ਬੀਬੀ ਸਾਡੀ ਸੁੱਖ ਨਾਲ ਅੱਜ ਫੇਰ ਕੋਠੇ ਚਲ ਗਈ ਤੇ ਅੱਜ ਬੀਬੀ ਦੀ ਫੇਰ ਖੈਰ ਨਹੀਂ ਆ। ਤੇ ਲਓ ਜੀ, ਸੁੱਖ ਨਾਲ ਉੱਤਰ ਹੀ ਆਏ ਬੀਬੀ ਸਾਡੇ ਬਰਾਂਡੇ ਦੇ ਵਿੱਚ ਉੱਪਰੋਂ ਤੇ ਸੂਟ ਵੀ ਚੇਂਜ ਕਰ ਲਿਆ ਹੈ ਜਨਾਬਾਂ ਨੇ। ਤੇ ਬੀਬੀ ਨੂੰ ਮੈਸੇਜ ਵੀ ਆਏ ਇੱਕ ਦੋ ਕਿ ਸੂਟ ਬੀਬੀ ਜੀ ਹੁਣ ਤੇ ਚੇਂਜ ਕਰ ਲਓ। ਸੋ ਬੀਬੀ ਤੋਂ ਸੂਟ ਚੇਂਜ ਕਰਾਇਆ ਆ ਕਹਿ ਕੇ। ਬੜਾ ਹੀ ਕਰਮ ਵਾਲਾ ਦਿਨ ਹੁੰਦਾ ਜਿੱਦਣ ਸੂਟ ਚੇਂਜ ਕਰਦੇ ਆ। ਸਾਨੂੰ ਤੇ ਆਪ ਬੜੀ ਖੁਸ਼ੀ ਹੁੰਦੀ। ਮੇਰਾ ਤੇ ਕਿਸੇ ਵੇਲੇ ਦਿਲ ਕਰਦਾ ਆ ਕਿ ਜਦੋਂ ਬੀਬੀ ਸੂਟ ਬਦਲਦੇ ਆ ਤੇ ਮੈਂ ਪਿੰਡ ਵਾਲੇ ਬੈਂਡ ਬਾਜਿਆਂ ਨੂੰ ਕਹਾਂ ਕਿ ਤੁਸੀਂ 2-3 ਮਿੰਟ ਜ਼ਰੂਰ ਵਜਾਇਆ ਕਰੋ ਗੇਟ ਅੱਗੇ ਆਣ ਕੇ, ਕਿਉਂਕਿ
ਹਿੰਮਤ ਹੈ ਨਹੀਂ ਭਰਾਵਾ, ਹਿੰਮਤ ਹੈ ਨਹੀਂ।
ਹਿੰਮਤ ਗੱਲਾਂ ਕਰਨ ਨੂੰ, ਲੜਨ ਨੂੰ ਮੇਰੀ ਮੰਮੀ ਨਾਲ, ਹੈਂ, ਉਹ ਬਹੁਤ ਆ, ਬਸ ਇਹੀ ਹਿੰਮਤ ਨਹੀਂ ਹੈਗੀ।
ਕਹਿਣਾ ਫਿਰ ਲੜਦੀਆਂ ਹੀ, ਸੱਚੀ ਲੜਦੀਆਂ।
ਯਾਰ, ਮੇਰੀ ਮੰਮੀ ਨਾਲ ਬੀਬੀ ਲੜਦੇ ਹੀ ਆ ਤੁਸੀਂ।
ਹਾਂ, ਬਹੁਤ।
ਉਹ ਤਾਂ ਚਲੋ ਵੀਡੀਓ ਦੇ ਵਿੱਚ ਮੈਂ ਆਪਣੀ ਮੰਮੀ ਨੂੰ ਬੁਰੀ ਬਣਾਇਆ, ਪਰ ਹੈ ਤੇ ਬੀਬੀ ਤੂੰ ਬੁਰੀ ਆ।
ਨਹੀਂ, ਨਹੀਂ, ਕੋਈ ਨਹੀਂ, ਨਾ ਮੈਂ ਬੁਰੀ, ਨਾ ਉਹ ਬੁਰੀ, ਕੋਈ ਨਹੀਂ ਬੁਰਾ।
ਹੈਂ?
ਨਾ, ਠੀਕ ਹੈ, ਕੋਈ ਗੱਲ ਨਹੀਂ।
ਹੋਰ ਸਤਿ ਸ੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਕੀ ਹਾਲ ਚਾਲ ਨੇ?
ਠੀਕ, ਹਾਲ ਚਾਲ ਠੀਕ ਆ ਤੁਹਾਡੇ?
ਤੇ ਇੱਕ ਰਾਤ ਬੀਬੀ ਕੀ ਕਹਿ ਰਹੇ ਸੀਗੇ?
ਉਹ ਜਿਹੜੀ ਕਹਿੰਦੀ ਕੈਨੇਡਾ ਵਾਲੀ।
ਆਹ ਕੀ ਕਹਿੰਦੇ ਸੀਗੇ?
ਕਹਿੰਦੀ ਸੀ ਕਿ ਅਰਦਾਸ ਕਰਿਓ।
ਹਾਂ, ਬੀਬੀ ਨੂੰ ਕਈ ਮੈਸੇਜ ਆਉਂਦੇ ਆ, ਉਹ ਕਹਿੰਦੇ ਕਿ ਸਾਡੀ ਅਰਦਾਸ ਕਰਿਓ ਕਿ ਅਸੀਂ ਵੀ ਕਾਮਯਾਬ ਹੋ ਜਾਈਏ ਛੇਤੀ, ਜਿਹੜੇ ਬਾਹਰ ਅੰਦਰ ਵੀਰ ਭੈਣ ਭਰਾ ਗਏ ਆ। ਸੋ ਬੀਬੀ ਜੀ ਕਰ ਦਿਓ ਅਰਦਾਸ, ਜਿਹੜੇ ਤੁਹਾਨੂੰ ਦੇਖਦੇ ਆ ਉਹਨਾਂ ਦੀ ਤੰਦਰੁਸਤੀ ਲਈ, ਚੜ੍ਹਦੀ ਕਲਾ ਲਈ ਅਰਦਾਸ ਕਰ ਦਿਓ।
ਕੈਨੇਡਾ ਵਾਲੇ ਪੱਕੇ ਹੋ ਜਾਈਏ।
ਹਾਂ, ਜਿੰਨੇ ਵੀ ਹੈਗੇ ਆ।
ਜਿੰਨੇ ਹੈਗੇ ਸਭ ਪੱਕੇ ਹੋ ਜਾਣ, ਅਸੀਂ ਤੇ ਅਰਦਾਸਾਂ ਕਰਦੇ ਆ। ਰਾਤ ਦਿਨ ਕਰਦੇ ਪੁੱਤ, ਸਾਰਿਆਂ ਦੀਆਂ ਕਰਦੇ ਆ।
ਜਿਹੜੇ, ਹਾਂ।
ਅਰਦਾਸਾਂ ਕੋਈ ਨਹੀਂ, ਹੋ ਜਾਣਾ, ਹੋ ਜਾਣਾ।
ਸੋ ਬੀਬੀ ਸਾਡੀ ਨੇ ਅਰਦਾਸ ਕਰਤੀ ਆ ਤੇ ਜਿਹੜੇ ਵੀਰ ਭਰਾ ਭੈਣ ਭਰਾ ਬਾਹਰ ਪੱਕੇ ਹੋਣ ਵਾਲੇ ਆ, ਸੋ ਮਹਾਰਾਜ ਅਰਦਾਸ ਜ਼ਰੂਰ ਪ੍ਰਵਾਨ ਕਰੇ ਸਾਡੀ ਬੀਬੀ ਦੀ। ਤੇ ਓਦਾਂ ਬੀਬੀ ਸਾਡੀ ਦਿਲੋਂ ਤੇ ਨਹੀਂ ਕਰਦੀ ਅਰਦਾਸ।
ਤੰਦਰੁਸਤੀਆਂ ਰੱਖੋ।
ਕਰਦੀ ਤੇ ਉੱਪਰਲੇ ਮਨੋਂ ਹੀ ਆ ਅਰਦਾਸ।
ਦੇਖਿਆ, ਫੇਰ ਉਹ ਗੱਲ, ਉਹ ਲਾਉਂਦਾ ਉਦਾਂ ਦੀ ਗੱਲ ਫੇਰ ਚੋਰ ਪਾ ਦਿੰਦਾ।
ਬਸ ਇਹ ਕਰਕੇ ਥੋੜ੍ਹਾ ਜਿਹਾ ਮੈਨੂੰ ਡਾਊਟ ਰਹਿੰਦਾ ਕਿ ਅਰਦਾਸ 'ਚ ਕੋਈ ਕਮੀ ਪੇਸ਼ੀ ਰਹਿ ਗਈ ਆ।
ਬੜੇ ਜ਼ੋਰ ਨਾਲ ਮੈਂ ਆਈ ਉੱਠ ਕੇ, ਮੈਂ ਕਿਹਾ ਮੈਂ ਤਾਂ ਆਈ ਅੱਜ ਨਹੀਂ ਉੱਤਰ ਹੋਣਾ।
ਰੋਜ਼ ای ਉਤਰਦੀ ਬੀਬੀ ਤੂੰ, ਰੋਜ਼ ای ਚੜ੍ਹਦੀ। ਬਸ ਕਹਿਣ ਦਾ ਭਾਵ ਇਹ ਆ ਕਿ ਮੇਰੇ ਹਿਸਾਬ ਨਾਲ ਨਾ ਤੈਨੂੰ ਇਹ ਆ ਕਿ ਜੇ ਮੈਂ ਨਾ ਕਵਾਂ ਏਦਾਂ ਤੇ ਸ਼ਾਇਦ ਮੈਂ ਖਰੇ ਨਜ਼ਰ ਨਾ ਲੱਗ ਜੇ ਮੈਨੂੰ।
ਨਹੀਂ, ਨਹੀਂ ਪੁੱਤ, ਏਦਾਂ ਦੀ ਗੱਲ ਕੋਈ ਨਹੀਂ। ਮੱਖੀਆਂ ਤੋਂ ਨਾ ਮੱਖੀਆਂ ਫੇਰ ਉੱਤੇ ਫੇਰ ਸੀਗੀਆਂ ਤਿੰਨ ਚਾਰ, ਉਹਨਾਂ ਨੇ ਬੜਾ ਤੰਗ ਕੀਤਾ, ਤਿੰਨ ਚਾਰ ਸੀਗੀਆਂ।
ਤੈਨੂੰ ਕਿਹੜੀ ਚੀਜ਼ ਆ ਜਿਹੜੀ ਤੰਗ ਨਹੀਂ ਕਰਦੀ? ਤੈਨੂੰ ਕਦੀ ਕਿਸੇ ਚੀਜ਼ ਨੇ ਖੁਸ਼ ਵੀ ਕੀਤਾ ਹੈ?
ਤੂੰ ਵੀ ਕਰਦਾ ਈ ਆ।
ਆ ਮੈਂ ਉਹੀ ਗੱਲ ਕਰਦਾ, ਤੈਨੂੰ ਸਾਰੇ ਤੰਗ ਹੀ ਕਰਦੇ ਆ, ਤੈਨੂੰ ਖੁਸ਼ ਕੌਣ ਕਰਦਾ?
ਮੈਂ ਖੁਸ਼ ਹਾਂ।
ਹੈਂ?
ਮੈਂ ਖੁਸ਼ ਹਾਂ। ਖੁਸ਼ ਹਾਂ ਮੈਂ, ਕੋਈ
ਤੇ ਖੁਸ਼ ਮੈਂ ਤੁਹਾਡੇ ਬੁੱਲ੍ਹਾਂ ਚੋਂ ਨਹੀਂ ਨਾ ਕਦੀ ਸੁਣਿਆ ਖੁਸ਼।
ਨਹੀਂ, ਨਹੀਂ, ਕਿਉਂ ਨਹੀਂ ਬੁੱਲ੍ਹਾਂ ਸੁਣਿਆ? ਖੁਸ਼ ਹੀ ਹਾਂ ਮੈਂ, ਖੁਸ਼ ਹੀ ਹਾਂ।
ਮੇਰੀ ਮੰਮੀ ਵੱਲ ਬੜਾ ਔਖਾ ਔਖਾ ਜਿਹਾ ਦੇਖਦੀ ਆ ਚੋਰੀ ਚੋਰੀ, ਕੀ ਚੱਕਰ?
ਪਾਗਲ।
ਹੈਂ?
ਤੂੰ ਇਹ ਤਰੇ ਲਾਉਣੋਂ ਹਟ ਜਾ, ਮੈਂ ਤੈਨੂੰ ਦੱਸ ਦਿੱਤਾ, ਤੂੰ ਨਾ ਤੂੰ ਲੜਾਈ ਕਰਾਉਣ ਵਾਲਾ ਹੈ।
ਤੈਨੂੰ ਦੱਸੀ, ਮੈਂ ਤੈਨੂੰ ਘੁੱਟ ਦਾਂਗਾ।
ਉਹ ਘੁੱਟਦਾ ਤੂੰ।
ਕਦੇ ਨਹੀਂ ਘੁੱਟਿਆ?
ਉਹ ਕਿਤੇ ਇੱਕ ਅੱਧੀ ਵਾਰ ਘੁੱਟਦਾ, ਉਹੋ ਹੀ ਦੱਸੀ ਜਾਣਾ ਬਸ ਹੁਣ।
ਮੈਂ ਲੋਕਾਂ ਦੀ ਬੁੜ੍ਹੀਆਂ ਨੂੰ ਘੁੱਟਣਾ ਕਰਨਾ, ਤੈਨੂੰ ਨਹੀਂ ਘੁੱਟਣਾ ਕਰਨਾ।
ਘੁੱਟਿਆ ਜਾ, ਬੁੱਢੀਆਂ ਨੂੰ ਘੁੱਟਿਆ ਜਾ।
ਤੈਨੂੰ ਹੱਥ ਹੀ ਨਹੀਂ ਲਾਉਣਾ ਕਰਨਾ ਅੱਜ ਤੋਂ ਬਾਅਦ।
ਨਾ ਲਾ, ਨਾ ਲਾ, ਨਾ ਲਾ।
ਮੈਂ ਆਪਣੀ ਮੰਮੀ ਨੂੰ ਘੁੱਟ ਦੇਣਾ ਕਰਨਾ।
ਚੱਲ ਠੀਕ ਆ, ਵਧੀਆ, ਮੰਮੀ ਨੂੰ ਘੁੱਟ ਦਿਆ ਕਰ ਸਮਾਂ ਤੇ। ਹਾਂ। ਮਾੜੀ ਮੋਟੀ ਕਾਇਮ ਹੋਵੇ ਉਹ।
ਤੂੰ ਤਾਂ ਚਾਹੁੰਦੀ ਨਾ ਕਾਇਮ ਹੋਵੇ।
ਆਹੋ ਕਹਿੰਦੀ ਜੇ, ਫਿਰ ਦੇਖਿਆ, ਫਿਰ ਉਹ ਗੱਲਾਂ ਤੇ ਆ ਜਾਂਦਾ ਨਾ, ਫਿਰ ਮੈਨੂੰ ਗੁੱਸਾ ਪਤਾ ਜਿਹਾ ਚੜ੍ਹਦਾ ਫਿਰ।
ਚੜ੍ਹੀ ਜਾਵੇ, ਸੱਚ ਬੋਲੇ ਤੇ ਗੁੱਸਾ ਚੜ੍ਹ ਜਾਂਦਾ ਤੈਨੂੰ।
ਕੀ ਸੱਚ ਬੋਲਦਾ ਤੂੰ? ਆ ਤੇਰਾ ਸੱਚ ਆ ਇਹ?
ਸਾਰੀ ਦਿਹਾੜੀ ਕੋਠੇ ਤੇ ਲੰਘਾ ਤੀ।
ਕੋਠੇ ਦਾ ਤਾਂ ਕੀ, ਮੈਂ ਕੋਠੇ ਮੈਂ ਚਰਖਾ ਡਾਹਿਆ ਈ ਕੋਠੇ ਤੇ?
ਬੜਾ ਤੈਨੂੰ ਕੋਠੇ ਤੇ ਨੀਂਦ ਆਉਂਦੀ ਆ, ਇੱਥੇ ਨਹੀਂ ਆਉਂਦੀ?
ਨੀਂਦ ਸੁਆਹ ਆਉਂਦੀ, ਉਹਦੇ ਪਈ ਉੱਥੇ।
ਤੇ ਜੀਆਂ 'ਚ ਨਹੀਂ ਤੈਨੂੰ ਚੈਨ ਆਉਂਦਾ, ਉੱਪਰ ਕੱਲੀ ਨੂੰ ਚੈਨ ਆਉਂਦਾ। ਲੋਕੀ ਜੀਆਂ
ਨਹੀਂ, ਮੇਰਾ ਅੰਦਰ ਨਹੀਂ, ਅੰਦਰ ਵੜਨ ਨੂੰ ਮੇਰਾ ਨਹੀਂ ਜੀ ਕਰਦਾ।
ਕਿਉਂ ਨਹੀਂ ਕਰਦਾ? ਇੰਨੀ ਗਰਮੀ ਦੇ ਵਿੱਚ ਅੰਦਰ ਰਹਿਣਾ ਚਾਹੀਦਾ ਸਗੋਂ।
ਮੈਨੂੰ ਮੇਰਾ ਨਹੀਂ ਜੀ ਕਰਦਾ।
ਉਹ ਮੰਮੀ ਜੋ ਮੇਰੀ ਅੰਦਰ ਹੁੰਦੀ, ਗੱਲ ਤੇ ਆ ਆ।
ਉਹ ਨਹੀਂ, ਨਹੀਂ, ਮੰਮੀ ਤਾਂ ਉੱਠ ਕੇ ਚਲ ਗਈ ਸੀ, ਉੱਠ ਕੇ ਚਲ ਗਈ ਸੀ।
ਇਹ ਗੱਲ ਆ, ਮੇਰੀ ਮਾਂ ਕਰਕੇ ਗਈ ਉੱਪਰ।
ਚੱਲ ਏਦਾਂ ਹੀ ਸਮਝ ਲੈ।
ਯਾਰ, ਬੜੀ ਮੈਨੂੰ ਦੁੱਖ ਲੱਗਿਆ ਯਾਰ।
ਚੱਲ ਏਦਾਂ ਹੀ ਸਮਝ ਲੈ, ਜੇ ਤੁਸੀਂ ਏਦਾਂ ਕਹਿੰਦੇ ਤੇ ਏਦਾਂ ਹੀ ਸਹੀ ਫਿਰ।
ਕਿੱਦਾਂ ਹਨਾ ਦੇ, ਮੇਰੀ ਮੰਮੀ ਅੰਦਰ ਪੈ ਗਈ ਤੇ ਉੱਠ ਕੇ ਉੱਪਰ ਚੱਲ ਗਈ। ਯਾਰ, ਤੂੰ ਥੱਲੇ ਲੰਮੀ, ਗਰਮੀ ਦੇ ਵਿੱਚ ਬੰਦਾ ਅੰਦਰ ਠੰਡੇ ਥਾਂ ਲੰਮੇ ਪੈਂਦਾ। ਚੱਲ ਮੇਰੀ ਲੱਤ ਘੁੱਟ, ਮੇਰੀ ਲੱਤ ਘੁੱਟ।
ਭੀੜ ਲਾਉਣ ਵਾਲਾ ਇਹ ਵਿੱਚ ਨਾਰਦ ਮੁਨੀ।
ਅੱਛਾ, ਹੁਣ ਮੈਂ ਨਾਰਦ ਮੁਨੀ ਹੋ
ਨਾਰਦ ਮੁਨੀ ਹੋ ਤੂੰ, ਕੀ ਇਹ ਦਵੱਲੇ ਹੋ ਜਾਣਾ ਸਾਰੀ ਪਾਸੇ।
ਮੈਂ ਗੱਡੀ ਆਪਣੀ ਦੇ ਪਿੱਛੇ ਲਗਾ ਦੇਣਾ ਨਾਰਦ ਮੁਨੀ।
ਬਾਰੇ।
ਮੈਂ ਨਾ, ਮੇਰੀ ਬੀਬੀ ਮੈਨੂੰ ਕਹਿੰਦੀ ਨਾਰਦ ਮੁਨੀ।
ਹੋਰ ਕੀ ਆ ਫੇਰ? ਲੜਾਈ ਕਰਾਉਣ ਵਾਲਾ ਚੁਗਲਖੋਰ।
ਅੱਛਾ।
ਚੁਗਲਖੋਰ ਹੀ ਆ।
ਅੱਛਾ।
ਚੁਗਲੀਆਂ ਮਾਰਦਾ ਉਧਰ ਦੀ ਉਧਰ, ਕਦੀ ਉਹਦੀ ਤਾਂ ਕਦੀ ਉਹਦਾ ਤਾਂ ਕਦੀ ਉਹਦਾ।
ਮਤਲਬ ਮੈਨੂੰ ਚੁਗਲੀ ਮਾਰਨ ਦਾ ਹੀ ਕੰਮ ਆ, ਮੈਨੂੰ ਹੋਰ ਕੋਈ ਕੰਮ ਨਹੀਂ।
ਬੜੇ ਕੰਮ ਕਰਦਾ, ਕੰਮਾਂ ਦਾ ਤੇਰਾ ਲੇਖਾ ਨਹੀਂ ਕੋਈ।
ਸਾਰੀ ਦਿਹਾੜੀ ਅੱਜ ਕੰਬਾਈਨ ਪਿੱਛੇ ਰਿਹਾ, ਫੇਰ ਕਿਤੇ ਜਾ ਕੇ ਆਉਣ ਲੱਗੀ ਆ।
تاں فیر اوہ لوکاں نے ہونا سی۔
میں منایا اج اوہناں نوں، میں کہیا کوئی نہیں، اج توں بعد بی بی the گھر وچ کوئی لیکھا جوکھا نہیں، میں ہی پیسے دینے آ۔
اے بلے بلے بلے، بی بی نوں سٹیا دریا دے وچ جا کے۔
میں جے بی بی ملوگی وی نا گیٹ تے، اوہنوں بلایو نہ تسیں، تسیں بس کہیو گھر دا مالک کتھے آ؟ تے اوہناں نے، میں کہیا تسیں، میں نکل آؤں گا کمرے چوں۔
مالک دیکھاں، بوتھے مالک دی۔
بوتھے ایداں دے ہوندے مالکاں دے، کئیاں دے تے بہتے سڑے ہوندے، میرا تاں سوہنا سنکھا بوتھا آ۔
مالک نہیں دیکھیا پہلاں؟ مالک میں آں۔
کی؟
میں آں۔
دوبارہ کہیں۔
میں آں۔
مالک؟
ہاں۔
اچھا۔
آہو۔
اجے وی
ایہہ گھر دی مالک میں آں۔
اجے وی
توں گھر ہور بنائیں گا، فیر جاناں گے وی تیرا گھر اے۔
میں گھر کیوں بناواں ہور؟
ہاں، تاں فیر؟
میں بناؤن نوں اج بنا لواں، پر میں بناؤنا نہیں چاہندا۔ پتا کیوں؟
ہاں۔
میں ونڈیاں نہیں پاؤنا چاہندا، میں اکو گھر چ رہنا چاہندا۔
ٹھیک آ، اک گھر چ رہنا، چغلیاں نہ ماریا کر فیر۔
پاؤن نوں تے میں اج 10 کلیاں چ گھر پا لواں، 10 کلیاں چ۔
نہیں، میری گل سن، چغلیاں نہ فیر لایا کر جے اک گھر چ رہنا ہوندا تاں۔
چغلیاں نہیں ہوندیاں ایہہ۔ ایہہ فیر ہن تہاڈا میری ممی نال اتفاق نہیں ہیگا، میں کی کراں؟ میری ممی نال
تینوں کداں پتا اتفاق ہے نہیں گا اوئے؟ حرامزادیا کتیا۔
بی بی گال
ہے جان جان کے توں پنگا لینا، جان جان کے۔
دوبارہ گال نہ کڈھیں۔
میرے کول بول وی تاں میرا سر دکھدا ایتھوں۔ پتا نہیں، ہاں، گھٹنا کی ہوندا، کھرے کھرے پر سٹ لگی یا کی، ایتھوں دکھدا، آہ دکھدا۔
تیرے کتھوں سٹ لگ گئی؟ نہ توں کدی کسے نال لڑی، نہ توں کوئی کم کیتا۔
رب جانے۔ پتا نہیں، اج ہی آ سر چ درد ہون ڈئی۔
تیل مل، تیل جھسدی ہوندی ماڑا موٹا؟
تیل لائی دا ہی آ ماڑا موٹا۔
ماڑا ماڑا جیہا سر چ؟
نہیں۔
نہ توں ملن دینا، نہ توں مالش کرن دینی، ہیں؟
کوئی گل نہیں، راضی رہو تسیں، مالش ہی مالش اے۔
دیکھیا لے۔
اینا ہی بڑا آ تہاڈا جیہڑا چغلیاں لا لا اودھر دے اودھر۔
دیکھیا، دیکھیا۔
اینیاں ہی بڑا، اینا ہی۔
آکڑ خور آ، آکڑ۔
اینا ہی بڑا آ تیرا، توں لڑائی کراؤنی چاہندا اے۔
چل ٹھیک آ، میں چلاں فیر، بائے۔
چل جاؤ فیر، جاؤ، جاؤ۔
جے میں چغلیاں کردا تے فیر مٹ فیر ٹھیک آ۔
آ جاؤ، جاؤ۔
میں سوچیا سی اج سوٹ لے کے آؤں گا شامیں بی بی لئی نواں۔
او بس کر، او بس ਕਰ, بس کر۔ سوٹ میرے کول بہت اے، مینوں کوئی کمی نہیں سوٹاں دی، میں سوٹاں تے نہیں بیٹھی۔
میں سوچیا اج اک دو سوٹ نویں لیا کے۔
نہیں، نہیں، میرے کول سوٹ بڑے آ، میں کی کرنے سوٹ؟ میں کتھے جانا؟ میں میلہ دیکھن جانا سوٹ پا کے؟
نہیں چاہیدے؟
نہیں، مینوں نہیں چاہیدے۔
مرضی تیری، فیر میں ممی نوں دے داں گا اپنی نوں۔
آ دے دئیں، دے دئیں، بھاویں اک چھڈ کے دو دے دے۔
تے مڑ کے توں منہ بنا لینا فائدہ۔
نہ، میں نہیں بناؤندی منہ، میں بالکل نہیں بناؤندی۔
کراں ملاں ماڑا
او نہیں، نہیں، نہ، ہے نہیں، دکھدا سر ہٹ جاندا۔
اوہدا پیار نال گھٹدا۔
نہیں، ایتھوں کو دکھدا، ایہہ ایتھوں کو دکھدا، ایتھوں کو۔ دکھدا اے اوداں، اوداں دکھدا۔ جداں نا کتے کھرے وج گیا، کتے سٹ سُٹ لگ گئی، پتا نہیں۔ اج ہی آ دکھن ڈیا، ایتھوں دکھدا۔ ہائے، ہائے، ایتھوں دکھدا، ہائے، ایتھوں دکھدا، ایتھوں دکھدا۔ اج ہی آ دکھن ڈیا، اگے تے نہیں دکھدا۔
ایہہ کتے ممی نے تاں نہیں ستے پئے تھاپی تھوپی مار
تی؟ نہ، ممی وچاری نے کی مارنی اے۔
اوہ پتا نہیں اج کل وی۔
لے دس، ہیں؟
ستے پئے نہ پتا لگا ہویا۔
ہاں ہی دکھدا، ایتھوں دکھدا۔ نہیں، نہیں، ممی نے کی مار، ہائے، ہائے، ایتھوں دکھدا آ جیہڑا۔ دیکھ بھلا سجیا تاں نہیں ایتھوں، ہاں ہی دکھدا اے۔
نہیں، چپ نہیں رہ سکدی 2 منٹ؟
ہاں، ہاں، دکھدا۔ ہاں، دکھدا۔
چپ نہیں رہنا۔
ہائے، ਦੁਖਦਾ ਬੜਾ, ਦਰਦ ਬੜੀ ਹੁੰਦੀ ਇੱਥੇ।
ਮੈਂ ਜ਼ਿਆਦਾ ਚਿਰ ਨਹੀਂ ਘੁੱਟ ਸਕਦਾ।
ਨਹੀਂ, ਚਲੋ ਜਾਓ ਤੁਸੀਂ, ਜਾਓ।
ਮੈਂ ਵਿਹਲਾ ਨਹੀਂ ਹੈਗਾ।
ਜਾਓ, ਕੰਮ ਕਰੋ ਤੁਸੀਂ, ਜਾਓ। ਮੈਂ ਕਿਹੜਾ ਕਿਹਾ ਤੂੰ ਘੁੱਟ।
ਆ ਇੱਥੋਂ ਦੁਖਦਾ?
ਹਾਂ, ਇਹ ਦੁਖਦਾ, ਇੱਥੋਂ ਦੁਖਦਾ, ਇੱਥੋਂ ਦੁਖਦਾ ਹੈ। ਪਤਾ ਨਹੀਂ ਇੱਥੋਂ, ਪਤਾ ਨਹੀਂ ਹੋਇਆ ਕੀ, ਦੇਖਾ ਸੁੱਜਿਆ ਤਾਂ ਨਹੀਂ ਭਲਾ ਇੱਥੋਂ?
ਆਹ, ਲੱਗਦਾ ਤੇ ਏਦਾਂ ਹੀ ਹੋਇਆ।
ਕਿਤੇ ਵੱਜ ਗਿਆ ਜਿੱਦਾਂ। ਲੰਮੀ ਪੈਣ ਨਾ ਕਰੇ, ਕਿਤੇ ਵੱਜ ਗਿਆ, ਪਤਾ ਨਹੀਂ ਇੱਥੋਂ ਦੁਖਦਾ। ਚੱਲ ਬਸ ਕਰ, ਨਾ ਕਰ।
ਤੇਲ ਮਲਾਂ?
ਨਹੀਂ, ਹਟ ਜਾਣਾ, ਤੇਲ ਲਾਇਆ ਸੀਗਾ। ਨਾ ਕਰ, ਨਾ ਕਰ। ਹਾਏ, ਬੜਾ ਦੁਖਦਾ ਇੱਥੋਂ। ਕਾਕੇ ਨਾ ਕਰ, ਹਟ, ਦੁਖਦਾ ਬੜਾ।
ਆ ਪਾਣੀ ਪੀ ਕੇ ਆ ਗਿਆ।
ਅੱਜ ਹੀ ਦੁਖਦਾ ਮੈਨੂੰ ਵੀ।
ਗੱਲਾਂ ਮੈਂ ਬਾਅਦ ਚ ਕਰ ਪਹਿਲਾਂ ਪਟਾਕੇ ਹਟਾ ਲੈ।
ਆਹ।
ਹੈਂ?
ਪਹਿਲਾਂ ਪਟਾਕੇ ਹਟਾ ਲਾ।
ਚੱਲ ਤੈਨੂੰ ਭੂਆ ਦੇ 5 ਸਾਲ ਛੱਡ ਕੇ ਆਵਾਂ, ਤੇਰਾ ਦਿਲ ਨਹੀਂ ਨਾ ਲੱਗਦਾ। ਚੱਲ।
ਦਿਲ ਸੱਚੀ ਉਦਾਸ ਹੋਇਆ ਬੜਾ।
ਹੋਇਆ ਨਾ, ਦੇਖਿਆ। ਚੱਲ, ਹੁਣ ਜਾਣਾ ਕਿ ਸਵੇਰੇ ਜਾਣਾ?
ਹੁਣੇ ਛੱਡਿਆ।
ਚੱਲ, ਚੱਲ। ਦਿਲ ਨਹੀਂ ਨਾ ਜਿਹੜਾ ਸਾਡੇ ਕੋਲ ਲੱਗਦਾ, ਅਸੀਂ ਕਿੱਥੇ ਜਾਈਏ?
ਨਹੀਂ, ਨਹੀਂ, ਦਿਲ ਤਾਂ ਲੱਗਦਾ ਆ। ਕਈ ਵਾਰ ਪਤਾ ਉਦਾਸ ਹੀ ਹੋ ਹੀ ਜਾਂਦਾ ਬੰਦਾ। ਤੁਸੀਂ ਤਾਂ ਹੁਣ ਤੁਰਦੇ ਫਿਰਦੇ ਰਹਿੰਦੇ ਬਾਹਰ ਅੰਦਰ।
ਜਾ ਕੇ ਖੁਸ਼ ਹੋ
ਮੈਂ ਤਾਂ ਇੱਕ ਥਾਂ ਹੀ ਗਈ ਸੀ ਮੈਂ ਤਾਂ।
ਚੱਲ ਘੁਮਾ ਲਿਆ।
ਹੈ ਨਹੀਂ ਇੰਨੀ ਹਿੰਮਤ ਕੰਬਣ ਜੋਗੀ।
ਚੱਲ।
ਜੇ ਹੋਵੇ ਇੰਨੀ ਹਿੰਮਤ, ਤੈਨੂੰ ਪੁੱਛ ਕੇ ਜਾਣਾ ਸੀ। ਚਲੇ ਜਾਂਦੀ ਹੁੰਦੀ ਅੱਗੇ।
ਭਲਾ ਹੋ ਜੇ ਇੰਨੀ ਐਤਕੀਂ ਇੰਨੀ ਗੱਲ ਤੇਰੀ ਕਿਹੜੀ ਜ਼ਰੂਰਤ ਨਾ
ਉਹ ਜ਼ਰੂਰਤ ਮੇਰੇ ਚ ਬਥੇਰੀ ਸੀਗੀ, ਪਰ ਹੁਣ ਹੈ ਛੱਡਿਆ।
ਸਾਡਾ ਵਾ ਭੂਆ ਦੇ ਤੈਨੂੰ। ਚੱਲ ਦੇਖ ਲੈ, ਜੇ ਦੋ ਚਾਰ ਦਿਨ ਤੇ ਰਹਿ ਲੈ, ਜੇ ਮਨ ਕਰਦਾ ਤੇਰਾ, ਨਹੀਂ ਸੱਚੀ ਦਿਲ ਕਰਦਾ। ਇੱਥੇ ਆਪਾਂ ਮਜ਼ੇ ਲੈਣੇ ਆ ਅੱਜ ਮੇਰੀ।
ਨਹੀਂ, ਮੈਂ ਤਾਂ ਤੇਰੇ ਤੋਂ ਬਗੈਰ ਨਹੀਂ ਮੈਂ ਰਹਿ ਸਕਦੀ।
ਹਾਏ ਹਾਏ, ਆਹ ਕੀਤੀ ਨਾ ਗੱਲ। ਅੱਜ ਮੁਰਗਾ ਬਣਾਈਏ।
ਉਹ ਦਫਾ ਹੋ, ਇਹ ਗੱਲਾਂ ਫੇਰ ਕਰਦੇ, ਫੇਰ ਨਹੀਂ ਚੰਗੀਆਂ ਲੱਗਦੀਆਂ ਮੈਨੂੰ। ਮੁਰਗਾ ਬਣਾ।
ਮੁਰਗਾ ਬਣਾ ਕੇ ਸ਼ਾਮੀਂ ਇੱਕ ਇੱਕ ਬਣੀ ਆਪਾਂ।
ਕੋਈ ਚੱਜ ਦੀ ਗੱਲ ਕਰਿਆ ਕਰ।
ਸੁਣ ਲਾ ਇਧਰ, ਇਹ ਕਿਹੜੀ ਗੱਲ ਆ? ਇੱਕ ਇੱਕ ਬੀਅਰ ਤੇ ਨਾਲ ਇੱਕ ਮੁਰਗਾ, ਏਦਾਂ ਲੱਤਾਂ ਫੜ ਫੜ ਚੁੰਝਣੀਆਂ। ਹੈਂ?
ਦਫਾ ਹੋ ਜਾ ਕੇ, ਕੋਈ ਚੱਜ ਦੀ ਗੱਲ ਕਰ ਕਰਨੀ।
ਪੀਣੀ ਬੀਅਰ?
ਜਾ।
ਮੰਮੀ ਨੂੰ ਲਵਾ ਦਿੰਦੇ ਪੈਗ।
ਪੁੱਛ ਲੈ ਮੰਮੀ ਨੂੰ ਜਾ ਕੇ।
ਟੌਰ ਨਾਲ ਸਾਰੇ ਜਣੇ।
ਛਿੱਤਰ ਖਾਣੇ ਤੇ ਜਾ ਪੁੱਛ ਲੈ ਜਾ ਕੇ।
ਉਹਦੀ ਕੀ ਜ਼ਰੂਰਤ ਮੇਰੇ ਛਿੱਤਰ ਮਾਰ ਜੇ, ਹੈਗੀ ਇੰਨੀ?
ਮਾਰ ਸਕਦੀ ਉਹ।
ਉਹ।
ਆਹ ਮਾਂ ਆ।
ਨੀਵੀਂ ਆਵਾਜ਼ ਕਰਕੇ ਗੱਲਾਂ ਕਰਦੇ ਮੇਰੇ ਨਾਲ ਸਾਰੇ।
ਆਹ ਕਰਦੇ, ਦੇਖ ਤੇਰਾ ਡਰ ਪਿਆ।
ਇੱਥੇ ਕਿਸੇ
ਸਾਹ ਨਹੀਂ ਲੈਂਦਾ ਕਿਤੇ ਵੱਡਾ ਤੂੰ। ਤੇਰਾ ਕਾਹਦਾ ਡਰ ਆ ਓਏ?
ਟੌਰ ਨਾਲ ਬਹਿਨਾ, ਖਲੋਨਾ, ਉੱਠਦਾ।
ਤਾਂ ਹੋਰ ਫੇਰ ਹੁਣ ਤੇ ਸ਼ਰਮਿੰਦੇ ਬੰਦੇ ਨੇ ਹੋਰ ਕੀ ਕਰਨਾ, ਬਹਿਣਾ ਹੀ ਆ।
ਮੈਂ ਕਿਹੜੀ ਗੱਲੋਂ ਸ਼ਰਮਿੰਦਾ? ਮੈਂ ਕਿਹੜੀ ਗੱਲੋਂ ਸ਼ਰਮਿੰਦਾ? ਮੈਂ ਪੈਂਟ 'ਚ ਬਾਥਰੂਮ ਕਰਤਾ ਜਿਹੜਾ ਮੈਂ ਉਹ ਫੁੱਲ ਡਾਲਰ ਆ ਜੇਬ 'ਚ ਨੀ ਸਿਆ ਸ਼ਵਾਬ 'ਚ, ਫੁਕਰਾ ਨਹੀਂ ਬਹਿੰਦਾ ਕੋਈ ਸਾਡੀ ਸਵਿਫਟ ਕਲਾਸ 'ਚ।
ਡਾਲਰ ਕਮਾ ਲਏ ਮੇਰੇ ਕਰਕੇ, ਤੈਨੂੰ ਕੌਣ ਡਾਲਰ ਦੇਣ ਡਿਆ ਈ?
ਤੂੰ ਕੀ ਚੀਜ਼ ਆ?
ਤੇ ਤੂੰ ਕੀ ਚੀਜ਼, ਤੈਨੂੰ ਕੌਣ ਦੇਣ ਡਿਆ ਈ? ਇਹ ਮੇਰੇ ਕਰਕੇ।
ਬੀਬੀ, ਇਹ ਜਿਹੜੇ ਵਹਿਮ ਭੁਲੇਖੇ ਨਾ, ਇਹੀ ਬੰਦੇ ਨੂੰ ਨਾ ਜਿਹੜੇ ਮਾਰਦੇ ਈ ਓ।
ਆਹੋ, ਇਹ ਵਹਿਮ ਹੈ ਇਹ। ਤਾਂ ਮੈਨੂੰ ਐਵੇਂ ਨਾਲ ਫਸਾਇਆ ਤੂੰ।
ਉਹ ਤਾਂ ਮੈਨੂੰ ਵੈਸੇ ਵਧੀਆ ਲੱਗਦਾ ਤੇਰੇ ਨਾਲ ਗੱਲਬਾਤ
ਆਹੋ, ਏਦਾਂ ਹੀ ਆ ਜੀ, ਏਦਾਂ ਹੀ ਆ। ਆਏ ਮੈਨੂੰ ਤਾਂ ਇੱਥੇ ਦਰਦ ਹੁੰਦੀ ਆ।
ਆਏ, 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 ਆਏ।
ਇੱਥੇ ਹੁੰਦੀ ਦਰਦ, ਪਤਾ ਨਹੀਂ ਹੁਣ ਇਹ ਅੱਜ ਹੀ ਲੱਗੀ ਹੋਣ ਅੱਗੇ ਤਾਂ।
MRI ਕਰਾ ਕੇ ਲਿਆਵਾਂ, ਚੱਲੀਏ? ਕਰਾ ਦੋ MRI। MRI ਗਿਆ ਮੈਂ, ਉਹ ਡਾਕਟਰ ਕਰਦੇ ਆ ਨਾ।
ਆਹੋ, ਮੈਨੂੰ ਪਤਾ ਹੈ।
ਚੱਲ ਕਰਾ ਕੇ ਲਿਆਵਾਂ MRI।
ਨਹੀਂ, ਨਹੀਂ, ਆਪੇ।
ਪਤਾ ਲੱਗ ਜੂ ਕੀ ਪ੍ਰੋਬਲਮ ਆ।
ਪਤਾ ਨਹੀਂ ਕਿਉਂ।
ਇਹਦੇ ਤੇ ਗੱਲਾਂ ਦਾ ਗੁੱਸਾ, ਚੁਗਲੀਆਂ ਦਾ ਗੁੱਸਾ ਨਾ, ਜਿਹੜੀਆਂ ਕੱਢੀਆਂ ਨਹੀਂ ਤੂੰ ਅੱਜ।
ਆਈ ਨਹੀਂ ਲੱਗਦਾ।
ਸਹੀ ਗੱਲ।
ਹਾਂ, ਕੀ ਆ?
ਬੀਬੀ, ਉਹ ਜਿਹੜੀ ਗੱਲਬਾਤ ਸੁਣਾ, ਜਿਹੜੀ ਇੱਕ ਵਾਰੀ ਡੈਡੀ ਫਿਲਮ ਵੇਖਣ ਗਏ ਸੀ, ਕਹਿੰਦੇ ਤੂੰ ਫੜ ਲਿਆ ਸਿਨੇਮੇ ਤੋਂ। ਉਹ ਸੁਣਾ ਗੱਲਬਾਤ ਪੂਰੀ।
ਉਹ ਇੰਨੇ ਚਿਰ ਦੀ ਹੁਣ।
ਚੱਲ ਫੇਰ ਕੀ, ਗੱਲ ਸੁਣਾਉਣ ਨੂੰ ਕੀ ਆ, ਪੁਰਾਣੀਆਂ ਗੱਲਾਂ ਵਧੀਆ ਲੱਗਦੀਆਂ ਕਈ।
ਹਾਂ।
ਕੀ ਹੋਇਆ ਸੀਗਾ?
ਹੋਇਆ ਕੀ ਸੀਗਾ?
ਹਾਂ।
ਇਹਨੂੰ ਪੜ੍ਹਨ ਘੱਲੀ ਦਾ ਸੀ, ਰੋਜ਼ ਜਾਂਦਾ ਸੀ ਪੜ੍ਹਨ।
ਅੱਛਾ, ਇੱਕ ਮਿੰਟ ਰੁਕੀਂ। ਅੱਛਾ, ਕੀ ਹੋਇਆ ਫੇਰ, ਦੱਸ ਕਿੱਦਾਂ?
ਗੱਲ ਕੀ ਭਈ, ਪੜ੍ਹਨੇ ਪਾਇਆ, 10ਵੀਂ ਚ, ਖਰੇ 8ਵੀਂ ਕਿ 10ਵੀਂ ਚ ਪੜ੍ਹਦਾ ਸੀ ਇਹ।
ਹਾਂ।
ਚੇਤਾ ਨਹੀਂ ਹੁਣ ਮੈਨੂੰ, ਖਰੇ 10ਵੀਂ ਸੀ ਮੇਰਾ ਖਿਆਲ।
ਡੈਡੀ?
ਡੈਡੀ। ਤੇ ਪੜ੍ਹਦਾ ਸੀ ਤੇ ਇਹਨੇ ਜਾਣਾ, ਤੇ ਮੈਨੂੰ ਪਤਾ ਲੱਗਾ ਵੀ ਇਹ ਤਾਂ ਸਕੂਲੇ ਜਾਂਦਾ ਨਹੀਂ ਗਾ। ਤੇ ਇਹ ਤਾਂ ਜਾਂਦਾ ਆ, ਉਹ ਤਖਾਣੀ ਆ, ਬੁੱਢੀ ਦੇ ਨਾਲ ਜਾਂਦਾ ਆ, ਉਹਦੀ ਪੋਤੀ ਜਾਂਦੀ, ਉਹਨੂੰ ਕੁੱਤੇ ਨੇ ਵੱਢਿਆ ਤਾਂ ਦਸੂਹੇ ਜਾਂਦੇ ਲੈ ਕੇ, ਤੇ ਉਹਦੇ ਨਾਲ ਜਾਂਦਾ।
ਅੱਛਾ।
ਮੈਨੂੰ ਕਿਸੇ ਨੇ ਦੱਸ ਦਿੱਤਾ ਏਦਾਂ ਹੀ। ਮੈਨੂੰ ਬੜਾ ਗੁੱਸਾ ਚੜ੍ਹਿਆ ਇਹ ਗੱਲ ਦਾ। ਮੈਂ ਕਿਹਾ ਵੀ ਮੈਂ ਇਹਨੂੰ ਦੇਖਣਾ, ਮੈਂ ਏਦਾਂ ਕਿਸੇ ਦੀ ਗੱਲ ਨਹੀਂ ਮੰਨਣੀ। ਮੈਂ ਕੀ ਕੀਤਾ, ਸਰ੍ਹੋਂ ਦੀ ਘਾਣੀ ਪਾਈ। ਸਰ੍ਹੋਂ ਦੀ ਘਾਣੀ ਪਾਈ ਤੇ ਮੈਂ ਕਢਾਉਣ ਚੱਲ ਗਈ।
ਅੱਛਾ।
ਕਢਾਉਣ ਚੱਲ ਗਈ ਸ਼ਹਿਰ ਨੂੰ, ਤਾਂ ਉਰੇ ਹੁੰਦਾ ਹੀ ਮਸ਼ੀਨ, ਉਰੇ ਹੀ, ਗੁਰਦੇਵਪੁਰਾ ਜਿਹਨੂੰ ਕਹਿੰਦੇ।
ਤੇ ਕਿਹੜੇ ਸਕੂਲ ਪੜ੍ਹਦੇ ਡੈਡੀ?
ਇਹ ਖਾਲਸਾ।
ਖਾਲਸਾ ਸਕੂਲ।
ਖਾਲਸਾ ਪੜ੍ਹਦਾ ਸੀ। ਤੇ ਤੇਰੇ ਵਰਗਾ ਮੁੰਡਾ ਪੜ੍ਹਾਉਂਦਾ ਸੀ ਜਿਹੜਾ, ਤੇ ਸਰਦਾਰ ਸੀਗਾ ਉਹ। ਥੋੜ੍ਹੀ ਉਮਰ ਦਾ ਸੀਗਾ।
ਅੱਛਾ।
ਮੈਂ ਕੀ ਕੀਤਾ ਵੀ ਪਹਿਲਾਂ ਤਾਂ ਮੈਂ ਨਾ ਉੱਥੇ ਘਾਣੀ ਰੱਖ ਕੇ ਉੱਥੇ ਕੋਹਲੂ ਤੇ ਉਹਨਾਂ ਮਸ਼ੀਨ ਤੇ, ਤਾਂ ਮੈਂ ਨਾ ਚੱਲ ਗਈ ਸ਼ਹਿਰ 'ਚ। ਸ਼ਹਿਰ 'ਚ ਚੱਲ ਗਈ ਤਾਂ ਮੈਂ ਇਹਦਾ ਪਤਾ ਲਿਆ ਸਕੂਲੇ। ਸਕੂਲ ਮੈਂ ਸਿੱਧੀ ਚੱਲ ਗਈ, ਪੁੱਛ ਜਾ ਕੇ ਚੱਲ ਗਈ। ਅੱਛਾ। ਚੱਲ ਖਾਲਸਾ ਸਕੂਲ ਆਇਆ। ਮੈਂ ਕਿਹਾ ਵੀ 10ਵੀਂ ਵਾਲੇ ਮੁੰਡੇ ਨਿਆਣੇ ਕਿੱਥੇ ਪੜ੍ਹਦੇ? ਕਹਿੰਦੇ ਉਹ ਜਿਹੜਾ ਪੀਲੀ ਪੱਗ ਵਾਲਾ ਬੈਠਾ ਨਾ, ਉਹ 10ਵੀਂ ਦਾ। 10ਵੀਂ ਸੀ, ਮੈਨੂੰ ਚੇਤਾ।
ਅੱਛਾ।
ਅੱਛਾ, ਮੈਂ ਉਹਦੇ ਕੋਲ ਚੱਲ ਗਈ ਸਿੱਧੀ।
ਅੱਛਾ, ਮਾਸਟਰ ਕੋਲ।
ਮਾਸਟਰ ਕੋਲ। ਮੈਂ ਕਿਹਾ, ਮੇਰੀ ਗੱਲ ਸੁਣ, ਤੇ ਗੁਰਦੀਪ ਨਾਂ ਦਾ ਮੁੰਡਾ ਆ, ਸ਼ਹਿਰੋਂ ਆਉਂਦਾ ਪੜ੍ਹਨ, 10ਵੀਂ ਤੋਂ, ਕਿੱਥੇ ਆ? ਕਹਿੰਦਾ, ਮਾਤਾ, ਉਹਦਾ ਕੀ ਤੇ ਪੁੱਛਦੇ ਹੋ, ਤਾਂ ਅੱਜ 8-9 ਦਿਨ ਹੋਏ ਆਇਆ ਹੀ ਨਹੀਂ ਉਹ।
ਅੱਛਾ।
ਮੈਂ ਕਿਹਾ, 8-9 ਦਿਨ ਹੋ ਗਏ ਤਾਂ ਤੁਸੀਂ ਕੀ ਕਰ ਲਏ, ਕਾਹਲੇ ਬੈਠੇ ਇੱਥੇ? ਮੈਂ, ਹਾਂ। ਤੁਹਾਡੀ ਜ਼ਿੰਮੇਵਾਰੀ ਕੋਈ ਨਹੀਂ? ਮੈਂ ਕਿਹਾ, ਜਿਹੜੇ 8 ਦਿਨ ਨਹੀਂ ਆਇਆ ਤੇ ਉਹ ਮੈਨੂੰ ਦੱਸ ਕਿੱਥੇ ਹੈਗਾ।
ਅੱਛਾ।
ਮੈਂ ਉਹਨੂੰ ਖੁੜ ਵੀ ਪਈ ਬੜੀ ਕੁ।
ਅੱਛਾ।
ਕਹਿੰਦਾ ਬਈ ਬੀਬੀ, ਤੂੰ ਸਾਨੂੰ ਕਹਿੰਦੀ ਆ, ਉਹ ਆਇਆ ਨਹੀਂ ਤਾਂ ਇੱਥੇ। ਮੈਂ ਕਿਹਾ, ਤੇਰਾ ਫਰਜ਼ ਨਹੀਂ ਬਾਕੀ ਨਿਆਣਿਆਂ ਕੋਲ ਦੱਸਦਾ ਵੀ ਉਹ ਤੁਹਾਡਾ ਆਇਆ, ਤੁਹਾਡਾ ਮੁੰਡਾ ਨਹੀਂ ਆਉਂਦਾ ਪੜ੍ਹਨ?
ਸੁਨੇਹਾ ਭੇਜਦਾ।
ਆਹੋ, ਸੁਨੇਹਾ ਭੇਜਦਾ। ਤੇ ਕਹਿੰਦਾ ਫਿਰ ਬੋਲਿਆ ਨਹੀਂ ਕੁਛ, ਮੈਂ ਉਹਦਾ ਤਾਂ ਉਹਦੀ ਕੀਤੀ ਚੰਗੀ ਰੱਖ। ਮੈਂ ਨਾ ਉੱਥੋਂ ਆ ਗਈ।
ਮੈਂ ਜੋ ਤੁਰੀ, ਕਿੰਨੀ ਦੂਰ ਹੈ ਖਾਲਸਾ ਸਕੂਲ, ਤੈਨੂੰ ਪਤਾ ਹੀ ਆ।
ਅੱਛਾ। ਆਹੋ।
ਪੁਰਾਣੀਆਂ ਕਚਹਿਰੀਆਂ ਕੋਲ ਹੈ।
ਆਹੋ।
ਹਾਂ, ਉੱਥੋਂ ਮੈਂ ਆ ਕੇ ਨਾ, ਤਾਂ ਮੈਂ ਨਾ ਜਿੱਥੇ ਪੂਰਨ ਬਾਜਾ ਰੱਖਦਾ ਹੁੰਦਾ ਸੀ ਨਾ, ਉੱਥੇ ਗਈ ਮੈਂ। ਉਹ ਰੱਖਦਾ ਹੁੰਦਾ ਸੀ ਹਾਜੀਪੁਰ ਦੇ ਅੱਡੇ 'ਚ।
ਹਾਂ।
ਉੱਥੇ ਗਈ ਤਾਂ ਉਹ ਕਹਿੰਦੇ ਵੀ ਉਹ ਤਾਂ 3-4 ਦਿਨ ਹੋਏ ਆਇਆ ਹੀ ਨਹੀਂ ਬਾਜੇ ਵਾਲਾ। ਉਹ ਨਹੀਂ ਆਇਆ। ਅੱਛਾ, ਉੱਥੋਂ ਨਿਕਲੀ ਤਾਂ ਮੈਂ ਕਿਹਾ ਹੁਣ ਮੈਂ ਕਿੱਥੇ ਦੇਖਾਂ ਉਹਨੂੰ, ਵੀ ਉਹ ਤਾਂ ਆਇਆ ਨਹੀਂ ਗਾ ਘਰ। ਅੱਛਾ, ਜਾਂ ਨਾ ਮੈਂ ਕੀਤਾ, ਮੈਂ ਬਾਕੀ ਦਿਆਂ ਨੂੰ ਪੁੱਛਿਆ, ਮੈਂ ਕਿਹਾ ਵੀ ਫਿਲਮਾਂ ਜਿੱਥੇ ਦੇਖਦੇ ਹੋ, ਉਹ ਕਿਹੜੇ ਨਿਆਣੇ ਨਿਕਲਦੇ ਆ? ਮੈਨੂੰ ਮੁੰਡਿਆਂ ਨੇ, ਨਿਆਣਿਆਂ ਨੇ ਦੱਸ ਦਿੱਤਾ ਵੀ ਹੁਣ ਨਿਕਲਣ ਵਾਲੇ ਹੀ ਆ।
ਅੱਛਾ।
ਇਹ ਨਿਕਲਣ ਵਾਲੇ ਹੀ ਆ ਹੁਣ, ਫਿਲਮ ਦੇਖ ਕੇ ਨਿਕਲਣ ਵਾਲੇ ਹੀ ਆ।
ਤੂੰ ਸਿਨੇਮੇ 'ਚ ਚਲ ਗਈ?
ਮੈਂ ਨਾ ਜਿਉਂ ਸੂਟ ਵੱਟੀ, ਹਿੰਮਤ ਸੀਗੀ ਬਥੇਰੀ।
ਹਾਂ।
ਜਿਉਂ ਸੂਟ ਵੱਟੀ, ਮੈਂ ਸਿਨੇਮੇ ਹਾਲ 'ਚ ਆ ਗਈ।
ਅੱਛਾ।
ਮੈਂ ਗੇਟ 'ਤੇ ਖੜੀ ਹੋ ਗਈ, ਅੰਦਰ ਨਹੀਂ ਮੈਂ ਗਈ। ਤੇ ਗੇਟ 'ਚ ਤਾਂ ਇਹ ਨਾ ਮਾਰ ਪੱਗਾਂ ਗਲ 'ਚ ਪਈਆਂ ਤੇ ਏਦਾਂ ਕਰਦੇ ਆਉਣ।
ਅੱਛਾ, ਫਿਰ?
ਲੋਕਾਂ ਦੇਖਿਆ ਹੋਇਆ ਉੱਥੇ।
ਆਹੋ।
ਇੱਕ ਇਹਦੇ ਨਾਲ ਖਰੇ ਮੇਰਾ ਖਿਆਲ ਸੀਗਾ ਖਰੇ ਉਹ ਦਿਸ਼ਾ ਸੀ ਤੇ ਇੱਕ ਸੀ ਉਹ ਖਰੇ ਬਖਤਾਵਰ ਦਾ ਭਰਾ ਸੀ ਖਰੇ।
ਦਿਸ਼ਾ। ਅੱਛਾ।
ਖਰੇ ਕਿ ਬਖਤਾਵਰ, ਮੈਨੂੰ ਹੁਣ ਚੇਤਾ ਹੈ ਨਹੀਂ ਰਿਹਾ, ਕਿੰਨਾ ਕੁ ਚਿਰ ਹੋ ਗਿਆ।
ਅੱਛਾ।
ਇਹ ਤਿੰਨ ਜਾਣੇ ਸੀਗੇ। ਇਹ ਜੀ ਜੋ ਜਿਹੜੇ ਨਿਕਲੇ ਨਾ, ਤਾਂ ਮੈਂ ਚੁੱਪ ਕਰਕੇ ਤੇ ਏਦਾਂ ਕਰਕੇ ਇਹਦੀ ਬਾਂਹ ਫੜ ਲਈ।
ਚੱਲ ਹਾਂ।
ਇਹ ਤੇ ਬੀਬੀ ਮੈਂ ਨਾ ਉਹ ਉੱਥੇ ਮੈਂ ਪੀਣ ਛੱਡ ਕੇ, ਮੈਂ ਤੈਨੂੰ ਪੀਣ ਦਾ ਪੁੱਛਿਆ ਮੈਂ?
ਅੱਛਾ। ਅੱਛਾ, ਅੱਛਾ, ਸਫਾਈਆਂ ਦੇਣ ਲੱਗ।
ਹਾਂ, ਲੱਗ ਪਿਆ, ਹੋਰ ਹੀ ਗੱਲਾਂ ਲੱਗ ਪਿਆ ਕਰਨ।
ਹਾਂ।
ਮੈਂ, ਮੇਰੀ ਗੱਲ ਸੁਣ, ਮੈਂ ਤੈਨੂੰ ਪੁੱਛਿਆ ਕੁਛ ਨਹੀਂ, ਤੂੰ ਚੱਲ ਮਾਸਟਰ ਦੇ ਕੋਲ, ਮੈਂ ਤੈਨੂੰ ਫੜਨਾ।
ਅੱਛਾ।
ਕਹਿੰਦਾ, ਨਹੀਂ ਬੀਬੀ, ਅੱਜ ਮੈਨੂੰ ਮਾਫ਼ ਕਰ ਦੇ, ਫਿਰ ਮੈਂ ਹੁਣ ਜਾਊਂਗਾ। ਮੈਂ ਕਿਹਾ, ਤੂੰ 8-9 ਦਿਨ ਹੋ ਗਿਆ ਨਹੀਂ, ਤੈਨੂੰ ਸ਼ਰਮ ਨਹੀਂ ਆਈ? ਘਰੋਂ ਤੈਨੂੰ ਪਰੌਂਠੀਆਂ ਪਕਾ ਦੇ ਦਿੰਦੀਆਂ, ਤੂੰ ਪੜ੍ਹਨ ਆਉਂਦਾ ਤੇ ਤੂੰ ਲੋਕਾਂ ਨਾਲ ਤੁਰਿਆ ਫਿਰਦਾ ਬਾਹਰ ਤੂੰ।
ਹਾਂ।
ਹੈਂ? ਕਿੱਦਾਂ ਤੈਨੂੰ ਪੜ੍ਹਾਉਣ ਡਈ ਮੈਂ ਮਾਂ, ਹੈਂ?
ਹਾਂ।
ਅੱਛਾ, ਇਹਨੂੰ ਨਾ ਮੈਂ ਜਿਉਂ ਫੜਿਆ ਤੇ ਉਹ ਜਿੱਥੇ ਕੰਜਰਾਂ ਦੀ ਦੁਕਾਨ ਕਹਿੰਦੇ, ਜਿੱਥੇ ਉਹ ਚਾਹ ਪਾਣੀ ਪੀਂਦੇ ਨਾ ਉੱਥੇ, ਏਦਾਂ ਬਾਜ਼ਾਰ 'ਚ ਵੜਦੇ ਆ।
ਆਹੋ। ਆਹੋ।
ਉੱਥੇ ਇਹਨੂੰ ਤੋਖੀ ਮਿਲ ਪਿਆ।
ਅੱਛਾ।
ਉਹ ਕਹਿੰਦਾ, ਬੀਬੀ, ਇਹਨੂੰ ਕਿਉਂ ਖਿੱਚੀ ਜਾਣ ਡਈ ਵਿਚਾਰੇ ਨੂੰ?
ਹਾਂ।
ਕੀ ਗੱਲ, ਇਹਨੇ ਕੀ ਮਾੜਾ ਕੀਤਾ, ਕੀ ਹੋ ਗਿਆ?
ਹਾਂ।
ਐਵੇਂ ਵਿਚਾਰੇ ਨੂੰ ਖਿੱਚੀ ਜਾਣ। ਮੈਂ ਕਿਹਾ, ਇਹਨੂੰ ਇਹਦੇ ਮਾਸਟਰ ਕੋਲ ਖੜਨਾ।
ਹਾਂ।
ਉਹ ਕਹਿੰਦਾ, ਨਹੀਂ, ਅੱਜ ਤੂੰ ਮੇਰੇ ਕਹੇ ਛੱਡ ਦੇ ਬੀਬੀ, ਕੋਈ ਗੱਲ ਨਹੀਂ।
ਹਾਂ।
ਅਗਾੜੀ ਜਾਊਗਾ। ਮੈਂ ਕਿਹਾ, ਇਹਨੂੰ ਕਈ ਦਿਨ ਹੋਏ ਗਏ ਨੂੰ, ਮੈਂ ਕਿੱਦਾਂ ਖਰੇ ਕਿੱਦਾਂ ਪੜ੍ਹਾਉਣ ਡਈ, ਕੀ ਕਰਦੀ, ਕਿੱਦਾਂ ਮੈਂ ਗਰੀਬੀ ਦਾ ਦੇ ਵਿੱਚ। ਤੇ ਇਹਨੂੰ ਸ਼ਰਮ ਹੈ ਹੀ ਨਹੀਂ ਮਾਸਾ।
ਅੱਛਾ।
ਇਹ ਬੋਲੇ ਚੱਲੇ ਕਾਕਾ, ਮੈਂ ਇਹਦੀ ਬਾਂਹ ਛੱਡੀ ਨਹੀਂ।
ਅੱਛਾ।
ਹਿੰਮਤ ਸੀਗੀ ਵਿੱਚ ਮੇਰੇ।
ਅੱਛਾ, ਆਸ ਅੱਛਾ, ਅੱਛਾ।
ਇਹ ਉਹਦਾ ਛਡਾਉਂਦਾ ਹੈਗਾ ਬਾਂਹ। ਪਰ ਮੈਂ ਨਹੀਂ ਛੱਡੀ। ਮੈਂ ਨਾ ਉਹਨਾਂ ਨਾਲ
ਕਿੰਨੇ ਕੁ ਚਿਰ ਦਾ ਸੀ ਡੈਡੀ?
ਹੈ, ਮੈਂ ਤੈਨੂੰ ਕਹਿੰਦੀ, ਫਿਰ 10ਵੀਂ ਚ ਪੜ੍ਹਦਾ ਸੀ ਉਦੋਂ, ਇਹਨੂੰ ਹੁਣ ਇਹ ਨਹੀਂ ਚੇਤਾ ਹੋਣਾ।
ਅੱਛਾ।
ਮੈਨੂੰ ਚੇਤਾ ਭੁੱਲ ਗਿਆ। ਮੈਂ ਨਾ, ਉਹ ਕਹਿੰਦਾ, ਬੀਬੀ ਅੱਜ ਮਾਫ਼ ਕਰ ਦੇ, ਤੋਖੀ ਨੇ ਛਡਾ ਤਾ ਇਹਨੂੰ। ਤੋਖੇ ਕਹਿੰਦਾ, ਹੁਣ ਮੈਂ ਜਾਵਾਂਗਾ। ਫਿਰ ਮੁੜ ਕੇ ਜਾਣ ਲੱਗ ਪਿਆ ਏਦਾਂ ਦਾ ਤੇ ਇਹਦਾ ਆਹ ਏਦਾਂ।
ਦੇਖ ਲਾ, ਇਹ ਜਿਹੜੇ ਦਿਨ ਹੁੰਦੇ ਸਾਰਿਆਂ ਤੇ ਆਉਂਦੇ ਏਦਾਂ ਦੇ।
ਤਾਂ ਮੈਂ ਕਹਾਣੀ ਭੁੱਲੀ ਤਾਂ ਮੇਰੀ ਭੁੱਲ ਗਈ ਸਾਰੀ।
ਹਾਂ।
ਕਹਾਣੀ ਫਿਰ ਮੈਂ ਆਣ ਕੇ ਜਦ ਗਈ ਤਾਂ ਉਹਨਾਂ ਨੇ ਕਹਿੰਦੇ ਕੱਢ ਦਿੱਤੀ ਹੈ ਕਹਾਣੀ। ਆਉਂਦੀ, ਉਹ ਤੁਰ ਕੇ ਜਾਂਦੇ ਸੀਗੇ, ਤੁਰ ਕੇ ਜਾਈਦਾ ਸ਼ਹਿਰ, ਹੈਂ।
ਤੁਰ ਕੇ ਗਈ ਮੁਕੇਰੀਆਂ?
ਹੋਰ।
ਮੁਕੇਰੀਆਂ?
ਆਹ, ਕਈ ਵਾਰ ਟਾਂਗੇ, ਨਹੀਂ, ਟਾਂਗੇ ਤੇ ਗਈ ਉਹ ਤਾਂ, ਪਰ ਕਈ ਵਾਰ ਤੁਰ ਕੇ ਜਾਈਦਾ ਸੀ ਮੈਂ।
ਸ਼ਹਿਰ ਤੱਕ?
ਹਾਂਜੀ, ਹੋਰ, اوہ ہمت بتھیری سیگی۔
ایداں ای سینمے تک وی تر کے چل گئی۔
ہاں، اوتھوں دیکھ لے کتھے خالصہ سکول، اوتھوں تر کے تے سینمے ہال چ آئی میں دیکھ لے۔ پہلاں اودھر گئی حاجی پور دے اڈے چ۔
اچھا۔
ایداں لبھا ایہنوں میں۔ ایداں دیکھ لے ہمت سیگی نا وچ۔ ہن کہہ میں ہیگا اینا ایہدے۔
صحیح گل آ۔
دیکھ لے ایہنوں پھڑیا میں دیکھ لے۔
ہاں۔
ایہدی چوری پھڑی میں۔
ایداں وی ہوندیاں گا۔
نہیں نہیں بی بی، میں نا اوتھے پین، میں پین چھڈیا، پین ایہدے کول پین گھلیا سی، اوہ چوں دانے ویچے ہونے نا تھوڑے بہتے ایہنے۔
اچھا۔ سینما اوہی سیگا پرانا جیہڑا؟
ہیں؟
جتھے اسیں جاندے؟
آہو، اوہی پرانا سیگا۔
اوہ اودوں ہوندا سیگا؟
تے ہور ایتھے اک ہوندا سیگا، ایہہ اپنے پٹھانکوٹ دے اڈے چ، ایتھے سیگا۔
اچھا، پٹھانکوٹ دے اڈے چ سیگا۔
اڈے چ سیگا اوہ، اوہ پرانا سیگا۔
اچھا، پٹھانکوٹ دے اڈے چ۔
اڈے چ سی، ایداں ای سامنے۔
اوکے، اوکے، ਮੈਂ کہیا خورے اوہ تلواڑے والے۔
نہ، اودھر نہیں، پٹھانکوٹ۔
اچھا، فیر تاں لاگے سیگا ایدھر۔
آہو، پٹھانکوٹ۔
پر کافی پے جاندا فیر وی۔
آہ، فیر وی کنا پیندا کتھے؟ نہیں، خالصہ سکول کیہڑا کچہریاں چ ہے۔
کتھے؟ نیڑے آ؟ آہو، اوتھوں کڈی دور پے جاندا۔ صحیح گل اے، صحیح گل اے۔
دیکھ لے پچھ پچھا کے، مینوں کیہڑا پتا ہیگا۔ ہاں۔ پچھ کے ایہنوں میں تاں پھڑیا سی ایہدا۔
واہ، ویری گڈ بی بی، آہ گل بڑی ودھیا لگی مینوں۔
میں ایہدی بانہہ نہیں چھڈی، چھڈاؤندا سیگا۔ ہاں۔ میں کہیا تینوں میں ماسٹر دے کھڑ کے چھڈنا نال، میں ماسٹر اوہدی میں کتے کھانی کر کے آئی۔
<laughs>
آہو، میں کہیا تینوں اینا نہیں پتا جے 8 دن ہو گئے۔
آ، دسنا تاں چاہیدا سی نا۔
ہیں؟
ہاں۔
تے باقی دے نیانے، میں کہیا منڈے پڑھنے آؤندے آ۔
ہاں، توں سنیہا بھیج۔
سنیہا بھیج دے، تہاڈا منڈا آؤندا نہیں گا۔ ہیں؟ کوئی ہبی نبی ہوئے، کون ذمہ وار اے؟ میں کہیا۔
صحیح گل آ۔
میں اوہدی کوئی کتے کھانی تے اوہ کہے۔
تے اج کل دے نیانیاں نوں کہہ سکدا کوئی کچھ؟
میں کہیا اینا اینا جھل سکدے نیانے؟
مینوں ویکھ لے، مینوں تاں نالے اوداں وی نہیں بڑا لاڈلا رکھیا گھردیاں نے۔
آہو۔
مینوں تاں ہے ای، میں تاں بڑا کیوٹ جیہا آں۔
فیر وی تیرے نال اسیں بڑے پاپڑ ویلے آ۔
میرے نال؟
بہت زیادہ۔
کوئی میری گل بات سنا جیہڑی میں سکول نہیں جاندا ہوندا۔
سکول تیری گل بات کی دسنی؟
ہاں۔
ایہہ میں نا آئی، میں فیر بھلوال نوں گئی، جد میں آئی تاں مینوں دسیا بئی اوتھے وی فیر دسیا بئی ایہہ پڑھن نہیں جاندا تاں ڈیڈی نال، ڈیڈی نوں دندیاں وڈھدا، اوہدی داڑھی کھوہ ہاں، تے اوتھے پائے سی پڑھنے اوہ گبھے جیہے جتھے کہ نا۔
میرے ولوں؟ آہو، ڈیفنس سکول۔
آہو۔ ہاں۔ اوہ سیگا ماسٹر دے تھاں سی فیر اوہ۔
آہو۔
اوتھے ہی پائے آ۔ تے پاپا وی اوتھے پائے آ۔ مینوں کہندے، میں ایہنوں آن کے غصے، میں کہیا، توں جو منڈے نوں ماردا، گالاں کڈھدا ایں، تاں توں پتیا کے نہیں تیتھوں کھڑ ہوندا۔
ایہہ میری گل دس رہے آ۔
ہاں، تیری گل۔ کہندا، سواہ پتیاؤنا۔ اوہ تاں میں کہندا، دیکھ کداں میرا منہ تے میری داڑھی کداں کھوہی آ۔
اچھا۔
گالاں گندیاں کڈھدا اینیاں، تاں مینوں نا، میں جیہڑے لے کھڑے کہندے، تیرا پوتا اینا، میں کہندی، اینیاں گندیاں گالاں پیو نوں کڈھدا، اوہ کھا لیندا اوہنوں دندیاں دے نال، تے اوہ فیر وی ایہہ پھڑ کے کھڑدا اوتھے، تاں اوتھے سکولے جاندا، سکولے نہیں جاندا، گھبڑ آؤندا اوہ، ہاں، تے اوہ نہیں رہندا سکولے۔ مینوں بڑا غصہ۔ تے کہندا، اج توں دیکھ لے گھل کے۔ ایہہ مینوں کہندا، کہندا، توں دیکھ لے گھل کے۔
ਜਾਂ ਮੈਂ ਨਾ, ਮੈਂ ਕਿਹਾ ਮੇਰਾ ਪੁੱਤ ਨੇ ਦੇਖੀਂ ਕਿੱਦਾਂ ਜਾਣਾ, ਤੂੰ ਗਾਲਾਂ ਕੱਢਦਾ ਤੂੰ। ਤਾਂ ਕਹਿੰਦਾ ਮੈਂ ਨਾ ਬੀਬੀ, ਮੈਂ ਡੈਡੀ ਨੂੰ ਬੜੀਆਂ ਗਾਲਾਂ ਕੱਢਦਾ, ਮੈਂ ਗੰਦੀਆਂ ਗਾਲਾਂ ਕੱਢ। ਮੈਂ ਕੁੱਤਿਆ ਉਹਦੀ ਮਾਂ ਮੈਂ ਹੀ ਆ। ਕਹਿੰਦਾ ਹੈ ਤੂੰ ਆ ਮਾਂ?
ਤੂੰ ਨਹੀਂ, ਮੈਂ ਕੀ ਕਿਹਾ ਵੀ ਮੈਂ ਮਾਂ ਦੀਆਂ ਗਾਲਾਂ ਕੱਢਦਾ?
ਮਾਂ ਦੀਆਂ ਗਾਲਾਂ ਗੰਦੀਆਂ ਦੱਸਿਆ ਤੇ ਮੈਂ ਏਦਾਂ ਏਦਾਂ ਗਾਲਾਂ ਕੱਢੀਆਂ।
ਮੈਂ ਬੀਬੀ ਨੂੰ ਕਹਾਂ ਮੈਂ ਡੈਡੀ ਦੇ
ਮੈਂ ਕੁੱਤਿਆ ਉਹਦੀ ਮਾਂ ਮੈਂ ਹੀ ਆ ਮਾਂ।
ਹਾਂ,
ਕਹਿੰਦਾ ਹੈ ਤੂੰ ਆ? ਮੈਂ ਕਿਹਾ ਹੋਰ ਕੌਣ ਆ? ਤੈਨੂੰ ਇੰਨਾ ਪਤਾ ਨਹੀਂ ਹੈਂ।
ਦੇ
ਮੈਂ ਕਿਹਾ ਪੁੱਤ ਏਦਾਂ ਨਾ ਕਰੀ। ਬੜਾ ਸੋਹਣਾ ਤਿਆਰ ਹੋਇਆ, ਤਿਆਰ ਹੋਇਆ ਤੇ ਐਨ ਤੁਰ ਗਿਆ।
ਹਾਂ।
ਮੈਂ ਪੁੱਤ ਸਕੂਲ ਤਾਂ ਇੱਧਰ, ਤੂੰ ਐਨ।
ਅੱਛਾ, ਤੂੰ ਮੈਨੂੰ ਲੈ, ਤੂੰ ਤਿਆਰ ਕਰ ਲਿਆ ਮੈਨੂੰ ਕਿ ਮੈਂ ਛੱਡ ਕੇ ਆਉਣੀ ਆ।
ਆ ਆ ਮੈਂ ਛੱਡ ਕੇ ਕਰ, ਮੈਂ ਕਿਹਾ ਤੂੰ ਨਹੀਂ ਜਾਣਾ, ਮੈਂ ਤੂੰ ਰਹਿ ਇੱਥੇ ਤੇ ਮੈਂ ਕਿੱਦਾਂ ਦੇਖਾਂ ਨਾ ਜਾਵੇ ਭਲਾ, ਦੇਖੀ ਮੇਰੇ ਪੁੱਤ ਨੇ ਕਿੱਦਾਂ ਜਾਣਾ।
ਹਾਂ
ਮੈਂ ਇਹ ਐਨ ਤੁਰ ਪਿਆ ਆ ਘੁੱਗੀ ਦੀ ਪੈਲੀ ਵੱਲ ਨੂੰ।
ਹਾਂ।
ਮੈਂ ਕਿਹਾ ਪੁੱਤ ਸਕੂਲ ਆ, ਮੈਂ ਸਕੂਲ ਤਾਂ ਪੁੱਤ ਇੱਧਰ ਹੈ।
ਮੈਂ ਅੱਛਾ।
ਤੇ ਕਹਿੰਦਾ ਉਹ ਮਾਰਿਆ ਘੁੱਗੀ ਦੀ ਪੈਲੀ ਦੇ ਵਿੱਚ ਬਸਤਾ, ਕਹਿੰਦਾ ਮੈਂ ਨਹੀਂ ਜਾਣਾ ਜੂਣਾ। ਇਹ ਦੇਖਦਾ ਹੀ ਕਹਿੰਦਾ ਲੈ ਘੱਲ ਲੈ, ਕਹਿੰਦਾ ਲੈ ਭਰਾਵਾ ਤੈਨੂੰ ਬੜੇ ਮਸਾਂ ਹੀ ਕਿਤੇ ਸੂਤ ਕੀਤਾ ਸੀ ਕੁਛ ਹੀ ਨਾ।
ਹਨਾ, ਮੈਂ ਬਹੁਤ ਹੀ ਕਰਦਾ ਹੁੰਦਾ ਸੀ।
ਬਹੁਤ ਕਿਤੇ ਪੰਪਲ ਨੇ ਨਾ, ਪੰਪਲ ਬੜਾ ਸੋਹਣਾ ਲੱਗਾ, ਚੁੱਪ ਕੀਤਾ ਜਿਹਾ ਰਹਿੰਦਾ ਸੀ। ਪੰਪਲ ਨੇ ਨਾ ਮੈਡਮ ਨੇ ਕਹਿਣਾ ਅੱਜ ਆਹ ਲਿਆ ਬਣਾ ਕੇ, ਅੱਜ ਆਹ ਬਣਾ ਲਿਆ।
ਆਹ ਪੰਪ ਲਿਆ।
ਪੰਪਲ ਨੇ ਇਹ ਤੇ ਮੈਂ ਤੇਰੇ ਨਾਲ ਵਿਆਹ ਕਰਾਉਣਾ, ਉਹਨੇ ਮੈਡਮ ਨੇ ਕਹਿਣਾ ਮੈਂ ਤੇਰੇ ਨਾਲ ਵਿਆਹ ਕਰਾਉਣਾ।
ਆਹ
ਤੇ ਪੰਪਲ ਨੇ ਕਹਿਣਾ ਖਰੇ ਸੱਚੀ ਮੇਰੇ ਨਾਲ ਵਿਆਹ, ਨਿਆਣਾ ਹੀ ਨਾ ਨਿੱਕਾ ਜਿਹਾ।
ਇਹਨੇ ਕਦੀ ਕੜਾਹ ਬਣਾ ਕੇ ਲੈ ਜਾਣਾ, ਕਦੀ ਕੁਛ।
ਕਦੇ ਪਰੌਂਠੇ, ਕਦੀ ਕਹਿਣਾ ਇੱਦਾਂ ਦੇ ਪਰੌਂਠੇ ਮੰਮੀ ਪਾ ਦੇ, ਇੱਦਾਂ ਦੇ ਪਕਾ ਦੇ, ਉਹਦੇ ਲਈ ਖੜਨੇ, ਉਹਨੇ ਜਿੱਦਾਂ ਕਹਿਣਾ ਉੱਦਾਂ ਹੀ ਲੈ ਜਾਣਾ।
ਆਹੋ ਆਹੋ।
ਹੈਂ, ਦੇਖ ਲੈ ਤੇ ਇਹ ਗੱਲਾਂ ਪੁਰਾਣੀਆਂ ਦੇਖ ਲੈ।
ਜੇ ਵਧੀਆ ਲੱਗਦੀਆਂ ਹਨਾ।
ਫਿਰ ਭਰਾਵਾ ਉੱਥੋਂ ਛੱਡ ਕੇ ਫਿਰ ਤੈਨੂੰ ਉਹ ਪਾਇਆ ਖਿੱਚੀਆਂ ਭੱਠੀਆਂ, ਉੱਥੇ ਵੀ ਤੇਰੇ ਨਾਲ ਮੈਂ ਜਾਂਦੀ ਰਹੀ ਹਾਂ, ਉੱਥੇ ਵੀ ਜਾਂਦੀ ਰਹੀ।
ਸਟਾਰ ਪਬਲਿਕ ਸਕੂਲ। ਬੀਬੀ, ਮੈਂ ਸੀਗਾ ਰਾਜਾ।
ਆ ਰਾਜਾ ਹੀ ਰਿਹਾ ਤੂੰ।
ਚੱਲ ਮੈਂ ਮਾੜਾ ਜਿਹਾ ਦੇਖ, ਚੱਲ ਥੋੜਾ ਬਿਜ਼ੀ ਆ ਕੰਮ ਕਰਦੇ।
ਜਾਓ ਜਾਓ, ਕਰੋ ਕਰੋ ਕਰੋ।
Love you.
ਠੀਕ ਆ, ਬਣ ਗਈ ਆ।
ਮੈਂ ਕਿਹਾ ਓਕੇ ਰਿਪੋਰਟ ਆ ਬੀਬੀ, ਓਕੇ।
ਅੱਛਾ ਠੀਕ ਹੈ ਬਾਈ।
ਲਓ ਜੀ, ਰਾਣੇ ਹੁਣੀ ਤੇ ਹੋ ਗਏ ਤੂੜੀ ਵਾਲੇ ਹੈ, ਗੁਰੂ ਵਾਲੇ ਬਣੀਏ, ਤੂੜੀ ਵਾਲੇ ਬਣੀਏ ਵੀਰ ਜੀ। ਓਏ ਹੋਏ ਹੋਏ, ਸ਼ਾਮ ਦਾ ਮਾਹੌਲ ਤੇ ਇਸ਼ਕੀ ਹੋਇਆ ਪਿਆ ਨਾ। ਉਧਰ ਸਾਬੀ ਜੀ ਚੁੰਨੀ ਲੈ ਕੇ ਬੈਠੇ ਨੇ, ਇਧਰ ਰਾਣਾ ਜੀ ਹੁਣਾਂ ਨੇ ਤੇ ਪੰਡੋ ਪੰਡੀ ਕਰਤਾ ਕੰਮ। ਆ ਮੁੰਡੇ ਸਾਡੇ ਪਿੰਡ ਦੇ ਚੋਬਰ ਆ, ਨੇਰੀ ਲਿਆਤੀ ਨੇਰੀ, ਤੂੜੀ ਤੂੜੀ ਤੇ ਜਾਂਦੀ ਉੱਡਦੀ। ਕਿਦਾਂ ਭਾ? ਇਹ ਸਾਡਾ ਭਾਣਜਾ ਮੁੰਡਾ, ਹੈਲੋ, ਜੰਮੂ ਕਸ਼ਮੀਰ ਤੋਂ।
ਅੱਗੇ ਹੋਇਆ ਮੈਨੂੰ ਉਹ ਗਾਂ ਜੋ।
ਜੰਮੂ ਤੋਂ ਆ ਨਾ? ਹਾਂਜੀ। ਓ ਯਾਰ ਰਾਣਿਆ, ਤੰਗ ਨਾ ਕਰਿਆ ਕਰ ਸਾਨੂੰ। ਆਹ ਮੁੰਡਾ ਸਾਬੀ ਨੂੰ ਤੁਸੀਂ ਜਾਣਦੇ ਹੀ ਹੋ, ਇਹ ਆਪਣੇ ਤਾਏ ਲਾਗੇ ਬੈਠਾ, ਤਾਏ ਦੀਆਂ ਮਿੱਠੀਆਂ ਮਿੱਠੀਆਂ ਸੁਣਦਾ ਆ। ਸਤਿ ਸ਼੍ਰੀ ਅਕਾਲ ਜੀ।
ਇਹਨੂੰ ਵੀ ਉਹ ਮੇਰੀ ਗੱਲ ਸੁਣ, ਸਟੰਟ ਇਹਨੂੰ ਵੀ ਦਿਖਾ ਦੇਣਾ ਇੱਕ ਵਾਰੀ।
ਸੁਣਾ ਕੋਈ ਗੱਲ ਤਾਇਆ। ਹਾਂਜੀ। ਦੱਸਿਆ ਤਾਂ ਨਹੀਂ ਅਜੇ ਤਾਇਆ? ਦੱਸ ਫੇਰ ਸਟੰਟ ਮਾੜਾ ਜਾ।
ਤਾਏ ਨੇ ਦੱਸਿਆ ਨਹੀਂ ਅਜੇ ਨੂੰ।
ਆਇਆ ਹੀ ਹੈ ਨਾ, ਇਹ ਬੈਠਾ ਹੀ ਹੈ।
ਮਾੜਾ ਜਿਹਾ ਹਿੱਲ ਜੁਲ।
ਛੋਟ ਹੋ ਕੇ ਭੈਣ ਚੋ ਸਟੰਟ ਨਹੀਂ ਮੈਨੂੰ ਦੱਸਿਆ।
ਮਾੜਾ ਜਿਹਾ ਹਿੱਲ ਜੁਲ। ਸਟੰਟ ਜੇ ਤੂੰ ਦੱਸ ਦਿੰਦਾ ਨਾ ਤੈਨੂੰ, ਫਿਰ ਤਾਂ ਬਚਾਅ ਹੋ ਗਿਆ। ਅਜੇ ਦੱਸਣਾ ਤਾਇਆ ਤੂੰ ਵੀ ਬਹਿ ਗਿਆ, ਹੁਣ ਸਟੰਟ ਕਿੱਥੋਂ ਪਤਾ ਲੱਗ?
ਤੂੰ ਦੇਖੀ ਹੌਲੀ ਹੌਲੀ ਮੈਂ ਕਿੱਦਾਂ ਇਹਨੂੰ ਸਟੰਟ ਦੱਸਾਂ।
ਪਤਾ ਕੀ ਹੈ ਸਟੰਟ? ਨਹੀਂ, ਅਜੇ ਨਹੀਂ ਦੱਸਣਾ, ਅਜੇ ਨਹੀਂ ਦੱਸਣਾ, ਅਜੇ ਨਹੀਂ। ਸਟੰਟ ਨੇ ਤੇ ਮੈਂ
ਸਾਲਾ ਕੱਪੜਾ ਤੇ ਭੈਣ ਦਾ ਯਾਰ ਇਦਾਂ ਹੋ ਗਿਆ।
ਇਹਦੇ ਧੋਣਾ ਤੇ ਫੇਰ ਹੀ ਹੋਣਾ।
ਸਟੰਟ ਦੀ ਵੀਡੀਓ ਦਿਖਾ।
ਭੈਣ ਦਾ ਗਿੱਲਾ ਜੇ ਤੇ।
ਓਏ ਆਹੋ, ਇਦਾਂ ਦਾ ਹੀ ਆ, ਪਤਲਾ ਹੁੰਦਾ ਨਾ। ਸਟੰਟ ਦੀ ਵੀਡੀਓ ਦਿਖਾਵਾਂ ਤੈਨੂੰ? ਦਿਖਾਵਾਂ ਇਹਨੂੰ ਤਾਇਆ ਕਿ ਨਾ ਦਿਖਾਵਾਂ ਅਜੇ?
ਇਹ ਚੰਗੇ ਬਾਬੇ ਨੇ ਦਿੱਤਾ ਹੀ ਉਹ।
ਦਿਖਾਵਾਂ ਇਹਨੂੰ ਵੀਡੀਓ ਸਟੰਟ ਦੀ?
ਇਹਨੇ ਚਾਰ ਗਾਲਾਂ ਹੋਰ ਕੱਢ ਦੇਣੀਆਂ।
ਚੱਲ ਰਹੀ ਹੈ ਖੁਰਕ ਡੰਗਰਾਂ 'ਚ। ਕਿਆ ਬਾਤ ਹੈ, ਲੈਣ ਦੇ ਕਿ ਨਹੀਂ ਮਜ਼ੇ। ਆਹ ਮੋਟਰ ਤੇ ਹੈ ਕਿ ਨਹੀਂ ਸਵਰਗ ਖੂਹ ਤੇ ਪੂਰਾ ਇਹ ਰੌਣਕਾਂ।
ਕਿਲੋਮੀਟਰ ਲੱਗੇ ਬਾਬਾ।
ਆਪਾਂ 8 10 8 ਬੂਟੇ ਲਾਏ, ਆਪਾਂ ਬੂਟੇ ਲਾਉਂਦੇ ਕਿਤੇ ਪਾਣੀ ਪੂਣੀ ਹੁਣ ਚੱਲਦੀ ਖਾਲੀ ਹੁੰਦੀ।
ਗੋਲੀਆਂ ਚੱਲਦੀਆਂ ਨੇ ਪੂਰੀਆਂ। ਲੋਕਡਾਊਨ ਕੋਲੋਂ ਪਹਿਲੇ ਚੱਲਦੀ ਸਾਡੇ ਉਧਰ ਸੋਚ ਵੀ ਛੇਤੀ ਬਣਾ ਲੈਂਦੀ। ਹੋਰ
ਘਰ ਲੋਕਾਂ ਨੇ ਗੋਲੀਆਂ ਰੱਖੀਆਂ।